ਬੀਬੀ ਤੂੰ ਹਟ ਜਾ, ਮੇਰਾ ਊਈਂ ਦਿਮਾਗ ਖਾਈ ਜਾ। ਹਟ ਦੇ, ਹਟ ਦੇ, ਹਟ ਦੇ, ਹਟ ਦੇ, ਛੱਡ ਦੇ ਨੀ, ਬੇੜਾ ਬਈ ਜੇ ਤੁਹਾਡੇ ਲਾੜੇ ਦਾ ਨਹੀਂ ਕੰਜਰਾਂ ਦੇ ਦਾ।
ਬਾਹਲੀ ਚੰਦਰੀ ਆ, ਇਹੋ ਜੀ ਸੱਸ ਨਾਲ ਤਾਂ ਨਾ ਕੱਟਣਾ ਬਹੁਤ ਔਖਾ ਹੈ। ਮੈਨੂੰ ਹੀ ਪਤਾ ਮੈਂ ਕਿਵੇਂ ਕੱਟਦੀ ਆ। ਬਸ ਮੈਂ ਤਾਂ ਇੱਕ ਮੂਹਰੇ ਨਹੀਂ ਬੋਲਦੀ, ਪਰ ਜਿੱਦਣ ਮੈਨੂੰ ਗੁੱਸਾ ਆ ਗਿਆ ਨਾ, ਮੈਂ ਤਾਂ ਦੂਜੇ ਲੋਟ ਹੋ ਜੂ ਫਿਰ ਉਹਦੇ ਨਾਲ।
ਫਿੱਕਾ ਸਿਆਪਾ ਧੂੜੀ ਜੀ, ਇਹ ਪਤਾ ਨਹੀਂ ਕਦ ਨਿਬੜੂ ਕੰਮ। ਸਾਰੀ ਉੜ ਅੰਦਰ ਆਈ ਜਾਂਦੀ ਆ, ਕਿੱਧਰ ਕਿੱਧਰ ਹੋਵਾਂ ਮੈਂ? ਪਹਿਲਾਂ ਸਾਰਾ ਡੰਗਰਾਂ ਦਾ ਕਰਕੇ ਆਈ ਆ, ਨਹੀਂ ਹੁੰਦਾ ਇੰਨਾ ਕੰਮ ਹੁਣ ਭਾਈ, ਹੱਡ ਗੋਡੇ ਦੁਖਦੇ ਨੇ। ਕੀ ਕਰਾਂ, ਇਹ ਤਾਂ ਸਿਆਪਾ ਮੁੱਕਦਾ ਹੀ ਨਹੀਂ। ਮੈਂ ਤਾਂ ਦੋ ਘੜੀ ਦਮ ਲੈਨੀ ਆ। ਹਾਏ ਹਾਏ, ਓਹੋ, ਟੁੱਟ ਗਈ ਢੂਹੀ ਮੇਰੀ ਤਾਂ। ਇੱਕ ਆ ਮਹਾਰਾਣੀ, ਇੱਕ ਲੈਣੀ ਹੁਣ ਤੱਕ ਸੁੱਤੀ ਪਈ ਆ। ਦਸ ਦਿਨਾਂ ਬਾਅਦ ਤਾਂ ਊਂ ਆਈ ਇਹ ਪੇਕਿਆਂ ਤੋਂ, ਸ਼ਰਮ ਨਹੀਂ ਆਉਂਦੀ ਇਹਨੂੰ ਪਈ ਨੂੰ। ਉੱਥੇ ਬਥੇਰੇ ਮਾਂ ਦੇ ਧੰਦੇ ਸਮਾਰ ਕੇ ਆਈ ਹੈਗੀ। ਮੈਨੂੰ ਨਹੀਂ ਸੁੱਖ ਦੇਣਾ, ਮੇਰੇ ਕਰਮਾਂ 'ਚ ਹੀ ਨਹੀਂ ਸੁੱਖ ਹੈਗਾ। ਮਿਸਤਰੀ ਲੱਗੇ ਹੋਏ ਤੇ ਸਾਰਾ ਧੰਦਾ ਆਪ ਕਰਦੀ ਰਹੀ ਆਂ, ਰੋਟੀ ਟੁੱਕ ਉਹਨਾਂ ਦਾ ਸਭ ਜਦੋਂ ਨਿਬੜ ਗਿਆ ਉਦੋਂ ਆ ਗਈ। ਨਹੀਂ ਐ ਤਾਂ ਬਥੇਰੀ ਚੁਸਤ ਹੈਗੀ। ਜੇ ਦੱਸ ਕੋਈ ਆਸ ਗੁਆਂਢ ਦੀ ਆ ਜੇ, ਕੀ ਕਹੇ ਵੀ ਇਹਨਾਂ ਦੀ ਬਹੂ ਹੁਣ ਤੱਕ ਸੁੱਤੀ ਪਈ ਆ। ਮੈਨੂੰ ਤਾਂ ਸ਼ਰਮ ਆਉਂਦੀ ਆ। ਸਾਡੇ ਟਾਈਮ ਹੁੰਦੇ ਤੇ ਚਾਰ ਵਜੇ ਉੱਠ ਖੜਦੀਆਂ ਸੀ, ਦਿਨ ਚੜ੍ਹਦੇ ਨੂੰ ਸਾਰਾ ਕੰਮ ਕਰ ਲੈਂਦੀਆਂ ਸੀ। ਐ ਹੁੰਦਾ ਸੀ ਭਾਈ ਵੀ ਕੋਈ ਨਾਲ ਵਾਲੀ ਪਹਿਲਾਂ ਨਾ ਕੰਮ ਨਿਬੇੜ ਲੇ। ਇਹਨਾਂ ਨੂੰ ਨਹੀਂ, ਜਿੱਥੇ ਪਿਆ ਪਿਆ ਰਹੇ। ਨੀ ਪ੍ਰੀਤ, ਨੀ ਪ੍ਰੀਤ, ਹਾਂ ਕਿਵੇਂ ਬੋਲਦੀ ਹੈਗੀ। ਨੀ ਉੱਠ ਖੜ ਕੇ ਬਾਜੇ ਵਾਲੇ ਬੁਲਾਵਾਂ।
ਪਹੁੰਚ ਗਿਆ ਬੀਬੀ।
ਹਜੇ ਕਾਹਨੂੰ ਆਉਣਾ ਭਾਈ?
ਹਾਂ ਬੀਬੀ।
ਨੀ ਮਾੜੀ ਮੋਟੀ ਸੰਗ ਹੈਗੀ ਤੈਨੂੰ ਹੈ? ਦੇਖ ਕਿਵੇਂ ਜੁੰਡੇ ਖਿਲਾਰੇ ਨੇ।
ਕੀ ਹੋ ਗਿਆ?
ਨੀ ਲੋਕਾਂ ਦੀਆਂ ਨੂੰਹਾਂ ਨੇ ਦਿਨ ਚੜ੍ਹਦੇ ਨੂੰ ਕੰਮ ਨਿਬੇੜੀ ਬੈਠੀਆਂ ਨੇ ਨਹਾ ਧੋ ਕੇ, ਇੱਕ ਤੂੰ ਆ ਦਲਿੱਦਰ ਧਰ ਕੇ ਪਈ ਰਹਿਣੀ ਹੈਗੀ।
ਬੀਬੀ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਕਿੰਨੇ ਵੱਜ ਗਏ। ਦਸ ਵੱਜ ਗਏ।
ਕਿੰਨੇ ਵੱਜ ਗਏ? ਦਸ ਵੱਜ ਕੇ, ਦੇਖ ਲੈ ਕਿੱਡਾ ਦੁਪਹਿਰਾ ਚੜਿਆ ਪਿਆ।
ਉਹ ਕੱਲ ਥੱਕ ਗਈ ਆਂਦੇ ਆਂਦੇ, ਮੈਨੂੰ ਜਾਗ ਨਹੀਂ ਆਈ। ਕੋਈ ਨਾ, ਮੈਂ ਕਰ ਦਿੰਦੀ ਆ ਜਿਹੜਾ ਕੰਮ ਰਹਿ ਗਿਆ।
ਮਾਂ ਦੇ ਕੰਮ ਸਮਾਰ ਕੇ ਆਈਆਂ, ਉੱਥੇ ਥੱਕ ਗਈ, ਮੇਰਾ ਤਾਂ ਨਹੀਂ ਕੁਛ ਸਮਾਰਦੀ।
ਬੀਬੀ ਐਂ ਕਾਹਨੂੰ ਕਹਿੰਨੀ ਆ, ਜਦ ਮੈਂ ਘਰ ਹੁੰਨੀ ਆ ਸਾਰਾ ਕੰਮ ਤਾਂ ਕਰਦੀ ਆ।
ਸੁਆਹ ਕਰਦੀ ਆ ਤੂੰ ਕੰਮ, ਇੱਥੇ ਮੇਰੀ ਢੂ ਢੂਹੀ ਤੋੜੀ ਰੱਖਦੀ ਆ ਤੁਸੀਂ, ਹੋਰ ਕੋਈ ਚੱਕਰ ਨਹੀਂ ਹੈਗਾ। ਮੈਨੂੰ ਸੁੱਖ ਨਹੀਂ ਦਿੱਤਾ ਭੋਰਾ ਵੀ।
ਚੱਲ ਹੁਣ ਮੈਂ ਆ ਗਈ, ਹੁਣ ਮੈਂ ਕਰ ਦੂੰਗੀ।
ਜਾ ਵਗ ਜਾ, ਚਾਹ ਦੀ ਘੁੱਟ ਫੂਕ ਦੇ ਨਾ, ਤੂੰ ਪੀ ਲੈ ਨਾ ਮੈਨੂੰ ਦੇ ਦੇ।
ਚਾਹ ਤੁਸੀਂ ਪੀਣੀ ਹਲੇ ਸਵੇਰ ਦੀ?
ਨਹੀਂ ਦਸ ਵਜੇ ਦੀ ਪੀਣੀ ਆ, ਦਸ ਵਜੇ ਦੀ। ਸਾਰਾ ਕੰਮ ਨਿਬੇੜੇ ਹੀ ਡੰਗਰਾਂ ਦਾ ਮੈਂ, ਨਮਾ ਧਮਾ ਕੇ ਬੰਨੇ ਹੀ ਉਹਨਾਂ ਨੂੰ। ਹਜੇ ਪੀਤੀ ਨਹੀਂ ਚਾਹ, ਪੰਜ ਵਜੇ ਦੀ ਉੱਠੀ ਆ ਮੈਂ।
ਚੱਲ ਬੀਬੀ ਮੈਂ ਬਣਾ ਕੇ ਦੇ ਦਿੰਨੀ ਆ, ਕੋਈ ਨਾ ਤੂੰ ਆਰਾਮ ਕਰ ਲੈ, ਮੈਂ ਬਣਾ ਲੈਂਦੀ ਆ।
ਹਜੇ ਘੰਟਾ ਹੋ ਚੁੱਕਾ, ਘਸਾਊਗੀ ਦੰਦਾਂ ਤੇ ਬੁਰਸ਼ ਬਰਸ਼ ਜਾ ਕਰਨਾ ਇਹਨੇ ਕੰਮ। ਹੂੰ, ਮੈਨੂੰ ਤਾਂ ਪੂਰਾ ਪਸੰਦ ਨਹੀਂ ਹੈਗੀ ਇਹ।
ਬਣ ਗਈ ਚਾਹ। ਹਨਾ ਮੈਂ ਵੀ ਚਾਹ ਹੀ ਨਾ ਪੀ ਲਵਾਂ, ਇੱਕ ਗਲਾਸ ਚ ਪਾ ਲਾਂ। ਬੀਬੀ ਨੂੰ ਤਾਂ ਦੇ ਹੀ ਰਹੀ ਆ।
ਆ ਲੈ ਬੀਬੀ ਚਾਹ।
ਨਾ ਕਿਸੇ ਭਾਂਡੇ 'ਚ ਰੱਖ ਲਿਆਂਦੀ, ਕਿਵੇਂ ਹੱਥ ਮਚਾਈ ਜਾਨੀ ਆ।
ਚੱਲ ਕੋਈ ਨਾ, ਮੈਂ ਵੀ ਪੀ ਲਾਂ, ਤੁਸੀਂ ਪੀ ਲਓ ਚਾਹ।
ਗੱਲ ਸੁਣ ਮੇਰੀ, ਅੰਦਰ ਨੂੰ ਭੱਜ ਲੂਗੀ।
ਹਾਂਜੀ।
ਨਾਲੇ ਤਾਂ ਪੈਨੇ ਭਾਂਡੇ ਮਾਂਜਣ ਵਾਲੇ ਸਾਰੇ, ਨਾਲੇ ਭਈ ਗਰਾ ਲੱਗਿਆ ਪਿਆ ਕੱਪੜਿਆਂ ਦਾ, ਆਪਦਾ ਧੋ ਲਾ।
ਕੋਈ ਨਾ, ਮੈਂ ਚਾਹ ਪੀ ਲਾਂ, ਫੇਰ ਮਾਂਜ ਦਿੰਨੀ ਆ।
ਰਾਤ ਨੂੰ ਇੱਕ ਇੱਕ ਵਜੇ ਤੱਕ ਫੋਨ ਚਲਾਈ ਜਾਂਦੀਆਂ ਨੇ, ਸਵੇਰੇ ਫਿਰ ਇਹਨਾਂ ਤੋਂ ਉੱਠਿਆ ਨਹੀਂ ਜਾਂਦਾ, ਸਿਰ ਸਿਰ ਦੁਖਦਾ, ਸਾਡੀਆਂ ਲੱਤਾਂ ਦੁਖਦੀਆਂ ਨੇ, ਜੇ ਆ ਉਹ ਆ, ਪਤਾ ਨਹੀਂ ਕੀ ਕੀ ਬਹਾਨੇ ਲਾਉਂਦੀਆਂ ਨੇ। ਆਪਾਂ ਨੂੰ ਨਹੀਂ ਭਾਈ ਇਹ ਗੱਲਾਂ ਵਧੀਆ ਲੱਗਦੀਆਂ ਨਾ।
ਬਾਲੀ ਗਰਮ ਆ।
ਲੈ ਨੀ ਤੂੰ ਹਜੇ ਚਾਹ ਹੀ ਲਈ ਬੈਠੀ ਆ?
ਬੀਬੀ ਗਰਮ ਐ, ਐਨੀ ਛੇਤੀ ਪੀ ਨਹੀਂ ਜਾਂਦੀ ਮੇਰੇ ਤੋਂ।
ਬਸ ਇਹ ਤਾਂ ਬਹਾਨੇ ਨੇ। ਆ ਦੇਖੀ ਚਾਦਰ ਦਾ ਕੀ ਹਾਲ, ਨੀ ਮੈਂ ਮਰ ਜਾ, ਜਲੂਸ ਕੱਢੀ ਬੈਠੀ ਆ ਕਮਰੇ ਦਾ। ਇਹਨੂੰ ਸੈੱਟ ਕਰ ਲੈ, ਸੌ ਕੋਈ ਰਿਸ਼ਤੇਦਾਰ ਆ ਜਾਂਦਾਗਾ।
ਕੋਈ ਨਾ, ਹੁਣ ਮੈਂ ਆਹ ਕੰਮ ਕਰਨ ਤੇ ਹੀ ਆ ਸਾਰਾ ਦਿਨ।
ਗੱਲ ਸੁਣ ਮੇਰੀ, ਮੈਂ ਨਾ ਉਹਨਾਂ ਦੇ ਵੀਰੇ ਕੇ ਸ਼ਗਨ ਫੜਾਇਆ ਵਾ, ਮੁੰਡਾ ਹੋਇਆ ਉਹਨਾਂ ਦੇ, ਮੇਰੇ ਆਉਂਦੇ ਨੂੰ ਸਾਰਾ ਕੰਮ ਨਿਬੇੜ ਲਈ, ਸਭ ਕੋਈ ਆਇਆ ਗਿਆ ਆ ਜਾਂਦਾ ਉਹ।
ਅੱਛਾ, ਉਹਨਾਂ ਦੇ ਮੁੰਡਾ ਕਦੋਂ ਹੋਇਆ, ਕਿੰਨੇ ਕੁ ਦਿਨ ਹੋ ਗਏ?
ਚਾਰ ਪੰਜ ਕੁ ਦਿਨ ਹੋਏ ਨੇ, ਕਈ ਸਾਲਾਂ ਬਾਅਦ ਹੋਇਆ, ਮੈਂ ਉਹਨੂੰ ਸ਼ਗਨ ਦੇ ਆਵਾਂ।
ਚੱਲ ਵਿਚਾਰੇ ਕਹਿੰਦੇ ਸੀ ਵੀ ਜੇ ਇੱਕ ਮੁੰਡਾ ਹੋ ਜੇ, ਚੱਲ ਵਧੀਆ ਹੋਇਆ ਹੋ ਗਿਆ।
ਮੇਰੇ ਵੀ ਹੋ ਜੇ ਪੋਤਾ, ਮੇਰੇ ਵੀ ਹੋ ਜੇ, ਮੈਂ ਵੀ ਡੀਕਦੀ ਆ, ਲੋਕਾਂ ਦੀ ਸ਼ਗਨ ਮਨਾਈ ਜਾਨੀ ਆ ਮੈਂ ਤਾਂ।
ਕੋਈ ਨਾ ਬੀਬੀ, ਸਵੇਰੇ ਸਵੇਰੇ ਕਾਹਨੂੰ ਲੜਨ ਲੱਗ ਜਾਂਦੀ ਆ ਮੇਰੇ ਨਾਲ।
ਹਜੇ ਸਵੇਰਾ ਨਹੀਂ ਭਾਈ, ਦੁਪਹਿਰਾ ਹੁਣ, ਪਤਾ ਤੈਨੂੰ ਨਹੀਂ? ਮੇਰਾ ਤਾਂ ਉਹ ਕੰਮ ਹੋਇਆ ਪਿਆ ਕਿ ਮੂੰਹਾਂ ਫੇਰ ਮੰਗੇਗਾ ਨੂੰਹਾਂ।
ਲੈ ਵਿਛਾਤੀ ਚਾਦਰ ਬਸ।
ਬੋਲਦੀ ਮੈਂ ਬੁਰੀ ਲੱਗਦੀ ਆ, ਕੰਮ ਨਿਬੇੜ ਲਾ ਜਾ, ਕਿਤੇ ਛੱਤਰ ਜਾ ਲੈ ਕੇ ਨਾ ਬਹਿ ਜੀ ਮੋਬਾਈਲ ਮਬੂਲ ਜਾ।
ਸਵੇਰੇ ਸਵੇਰੇ ਕੀ ਖਾ ਲਿਆ ਇਹਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਬੰਦਾ ਇੰਨਾ ਤਾਂ ਸੋਚੇ ਕੱਲ ਅਸੀਂ ਕਿੰਨਾ ਸਫ਼ਰ ਕਰਕੇ ਆਏ ਆ। ਇੱਕ ਆ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਲੰਘ ਗਿਆ, ਮੈਨੂੰ ਬਿਨਾਂ ਦੱਸੇ ਹੀ। ਪਤਾ ਨਹੀਂ ਖੇਤ ਗਿਆ, ਪਤਾ ਨਹੀਂ ਕਿੱਥੇ ਗਿਆ। ਚੱਲ ਭਾਂਡੇ ਮਾਂਜਦਾ ਨਹੀਂ, ਫੇਰ ਕਲੇਸ਼ ਕਰੂ। ਹਾਂ, ਸਾਰਾ ਸਮਾਨ ਖਿਲਾਰ ਪਾਇਆ ਹੋਇਆ। ਮੈਂ ਦੋ ਚਾਰ ਦਿਨ ਕਿਤੇ ਵਗ ਤਾਂ ਕੀ ਜਾਵਾਂ, ਜਲੂਸ ਤਾਂ ਇਹਨਾਂ ਨੇ ਕੱਢ ਰੱਖਿਆ ਘਰ ਦਾ। ਮੈਂ ਕਿੱਥੇ ਕੱਢਿਆ ਹੋਇਆ ਦੱਸ, ਮੈਂ ਤਾਂ ਕੱਲ ਆਈ ਆ, ਹਲੇ ਮੈਂ ਤਾਂ ਦੇਖਿਆ ਵੀ ਨਹੀਂ। ਆਹ ਖੰਡਾਰ ਭਲਾ ਮੈਂ ਪਾਇਆ ਇੰਨਾ। ਚੱਲ ਇਹਨੂੰ ਤਾਂ ਆ ਕੇ ਕਰਦੀ ਆ, ਪਹਿਲਾਂ ਭਾਂਡੇ ਕਰਾਂ ਲੋਟ।
ਇਹਨੂੰ ਕੀ ਹੋ ਗਿਆ ਹੁਣ?
ਨੀ ਬੀਬੀਏ,
ਨੀ ਆ ਮਰਦੀਆਂ, ਹਾਏ ਹਾਏ, ਕੀ
ਕੀ ਆ? ਸੁਣਦੀ ਨਹੀਂ ਹੈਗੀ, ਚਾਰ ਘੰਟੇ ਹੋ ਗਏ ਮੈਨੂੰ ਹਾਕਾਂ ਮਾਰੀ ਜਾਂਦੀ ਨੂੰ।
ਨਾ ਸੋਡੇ ਲਵੇ ਤਾਂ ਕੋਈ ਕੰਮ ਹੈ ਹੀ ਨਹੀਂਗਾ। ਖਾ ਲਿਆ ਹੱਗ ਲਿਆ, ਖਾ ਲਿਆ ਹੱਗ ਲਿਆ। ਆ ਕੰਮ ਜਿਹੜਾ ਆ ਜਿਹੜਾ ਸਿੱਟਿਆਗਾ, ਭਾਂਡੇ ਦੇਖ ਲਾ ਮਾਂ ਬੂ ਨੀ।
ਬਸ ਕਹਿ ਨਾ ਕਰ, ਬਹਿ ਜਾ, ਚੌਂਕੜੀ ਮਾਰ ਲੈ ਥੱਲੇ।
ਹਾਂ, ਕੀ ਹੋ ਗਿਆ? ਹਾਂ, ਕੀ ਹੋ ਗਿਆ? ਪਹਿਲਾਂ ਕੰਮ ਦੱਸ, ਕੀ ਹੋ ਗਿਆ?
ਤੇਰਾ ਜਵਾਈ ਆ ਰਿਹਾ ਮੈਨੂੰ ਲੈਣ ਵਾਸਤੇ। ਹਾਂ, ਉਹ ਨਾ ਕਹਿ- ਕਹਿੰਦਾ ਕੰਮ ਦਾ ਨਹੀਂ ਸਰਦਾ, ਕਹਿੰਦਾ ਮੈਂ ਹਨਾ ਆਥਣੇ ਆਉਂਗਾ, ਕਣਕ ਵੱਢ ਕੇ ਕਣਕ ਸਿੱਟ ਕੇ ਆਉਂਗਾ ਮੰਡੀ 'ਚ, ਤੇ ਕਹਿੰਦਾ ਹਨਾ ਵੀ ਕਹਿੰਦਾ ਮੈਂ ਰਾਤ ਰਹੂੰਗਾ, ਕਹਿੰਦਾ ਤੜਕੇ ਨੂੰ ਬਾਗ ਚੱਲਾਂਗੇ ਆਪਾਂ।
ਅੱਛਾ, ਚੱਲ ਵਧੀਆ ਗੱਲ ਹੈ। ਕਦੋਂ ਆ ਰਿਹਾ? ਹਾਂ ਚੱਲ ਕੋਈ ਗੱਲ ਨਹੀਂ, ਰਾਤਾਂ ਦਾ ਚਾਹੇ ਦੋ ਰਹਿ ਜੇ, ਮਸਾ ਤਾਂ ਆਊਗਾ।
ਉਹ ਕਹਿੰਦਾ ਹਨਾ ਬੀਬੀ ਨੂੰ ਕਹਿ ਦੀ, ਕਹਿੰਦਾ ਮੁਰਗਾ ਬਣਾ ਕੇ ਰੱਖੂਗੀ।
ਕੋਈ ਗੱਲ ਨਹੀਂ, ਬਣਾ ਦਾਂਗੇ ਜਿਹੜਾ ਜੀ ਕਰੂ ਉਹਦਾ।
ਹਾਂ, ਤੇ ਨਾਲੇ ਮੈਨੂੰ ਦੇ ਦੇ ਜਿਹੜਾ ਸੂਟ ਸੱਟ ਦੇਣਾ, ਫਿਰ ਮੈਂ ਵਗ ਜੂੰਗੀ ਆਪਦੇ ਘਰੇ।
ਸੂਟ ਤਾਂ ਫਿਰ ਐਂ ਕਰਾਂਗੇ ਆਪਾਂ, ਤੂੰ ਕਹਿੰਦੀ ਤੀ ਨਾ ਵੀ ਉਹੋ ਜੀ ਸੂਟ ਲੈਣਾ ਹੈਗਾ।
ਮੈਂ ਨੀ ਬਈ, ਮੈਨੂੰ ਤਾਂ ਨਵਾਂ ਦਬਾ ਕੇ ਲਿਆ, ਮੈਨੂੰ ਨਹੀਂ ਪਤਾ ਹੈਗਾ।
ਨਹੀਂ, ਮੈਂ ਹੋਰ ਅੰਗਰੇਜ਼ੀ ਚ ਬੋਲਦੀ ਆ। ਨਹੀਂ, ਮੈਂ ਤਾਂ ਹੀ ਕਹਿਨੀ ਆ ਵੀ ਮੈਂ ਤੈਨੂੰ,
ਹਾਏ ਬੀਬੀ, ਤੂੰ ਅੰਗਰੇਜ਼ੀ ਬੋਲਣਾ ਸਿੱਖ ਗਈ?
ਹਾਏ ਰੱਬਾ, ਮੈਂ ਤੈਨੂੰ ਦਵਾ ਲਿਆਉਂਗੀ, ਤਾਂ ਹੀ ਕਹਿੰਦੀ ਆ ਵੀ ਉਹਦੇ ਨਾਲ ਦੀ ਦਵਾ ਲਿਆਉਂ ਜਿਹੜੀ ਉਹ ਵੱਡੀ ਲੈ ਕੇ ਗਈ ਹੈਗੀ।
ਸੂਟ?
ਹਾਂ, ਵੱਡੀ ਨਹੀਂ, ਛੋਟੀ।
ਛੋਟੀ ਵੱਡੀ ਮੈਂ ਆ ਬੀਬੀ।
ਹਾਂ ਹਾਂ ਹਾਂ, ਮੈਂ ਭੁੱਲ ਜਾਨੀ ਹੁੰਨੀ ਹੈਗੀ, ਅਹ ਜਿਸ ਹਿਸਾਬ ਦਾ- ਦਿਮਾਗ ਦੇ ਹਿਸਾਬ ਨਾਲ ਭੁੱਲ ਜਾਨੀ ਆ ਵੀ ਵੱਡੀ ਕੌਣ ਹੈ।
ਬੀਬੀ ਹੈ ਨਾ, ਬੁੜੀ ਹੋ ਗਈ ਤੂੰ, ਬੁੜੀ ਹੋ ਗਈ।
ਹਾਂ, ਹੁਣ ਬੁੜੀ ਹੋ ਗਈ। ਦੇਖਦੀ ਆ ਹੁਣ ਮੈਂ ਨੂੰਹ ਲੈ ਕੇ ਆਉਣੀ ਹੈਗੀ।
ਮੇਰੇ ਪਾਪਾ ਕਦੋਂ ਆਊਗਾ? ਆਹ ਨਹੀਂ, ਨੂੰ ਨਹੀਂ ਲਿਆਉਣੀ ਹਜੇ, ਹਜੇ ਤਾਂ ਆਪਣਾ ਦੀਪਾ ਛੋਟਾ ਗਾ।
ਕਿਉਂ? ਹਜੇ ਤਾਂ ਫਿਰ ਤੁਹਾਡੀ ਆਇਆ ਗਿਆ ਬਸ ਆਉਣਾ ਜਾਣਾ ਲੱਗਿਆ ਰਹਿੰਦਾ ਹੈਗਾ। ਮੈਂ ਕਾਹਨੂੰ ਪੁੱਤ ਦਾ ਘਰ ਬਸਾਵਾਂ? ਕਿਉਂ ਨਹੀਂ ਵਿਆਹੁਣਾ ਹੈਗਾ ਮੁੰਡਾ?
ਵਿਆਹ ਲਾਂਗੇ ਬੀਬੀ, ਸੋਹਣਾ ਸੋਹਣੀ ਬਹੂ ਲਿਆਵਾਂਗੇ। ਬੀਬੀ, ਮੇਰਾ ਪਾਪਾ ਕਦੋਂ ਆਊਗਾ?
ਪਾਪਾ ਦਾ ਕੋਈ ਪਤਾ ਨਹੀਂ, ਮੈਨੂੰ ਕਿਹੜਾ ਦੱਸ ਕੇ ਜਾਂਦਾਗਾ, ਕਹਿੰਦਾ। ਹਾਂ
ਬੀਬੀ, ਮੈਂ ਮੈਂ ਹਨਾ ਉਹ ਤਾਂ ਤੇਰੇ ਨਾਲ ਮੈਂ ਗੱਲ ਕਰਦੀ ਸੋਹਣੀ ਨਹੀਂ ਲੱਗਦੀ। ਬੀਬੀ, ਮੈਂ ਸੋਹਣੀ ਲੱਗ ਰਹੀ ਅੱਜ ਹਨਾ?
ਹਾਂ, ਸੋਹਣਾ ਲੱਗਦਾ ਮੇਰਾ ਪੁੱਤ।
ਹਨਾ ਬੀਬੀ, ਐ ਤਾਂ ਮੈਂ ਤੇਰੇ ਨਾਲ ਗੱਲ ਕਰਦੀ ਸੋਹਣੀ ਨਹੀਂ ਲੱਗਦੀ। ਤੂੰ ਮੈਨੂੰ ਐ ਦੱਸ ਵੀ ਤੂੰ ਹਨਾ ਪਾਪੇ ਨਾਲ ਗੱਲ ਨਹੀਂ ਕਰਦੀ, ਪਾਪੇ ਨੂੰ ਬੁਲਾਉਂਦੀ ਨਹੀਂ, ਤੂੰ ਹੋਰ ਬੁੜਾ ਪਸੰਦ ਕਰ ਰੱਖਿਆ ਹੈਂ?
ਹਾਂ, ਨੀ ਦਿਮਾਗ ਤੋਂ ਕੰਮ ਲੈ ਲਿਆ ਕਰ, ਮੋਟੇ ਦਿਮਾਗ ਦੀ ਕੀ ਬੋਲੀ ਜਾਂਦੀ ਆ, ਤੇਰੀ ਮਾਂ ਆ ਮੈਂ।
ਮੈਂ ਨਾ ਸੁਣਿਆ ਸੀ ਕਿਸੇ ਤੋਂ, ਕਹਿੰਦਾ ਵੀ ਜੇ ਬੰਦਾ ਹਨਾ ਬ- ਬ- ਬੁੜੀ ਮਤਲਬ ਕਿ ਆਪਦੇ ਬੰਦੇ ਨੂੰ ਨਹੀਂ ਬੁਲਾਉਂਦੀ ਜਾਂ ਬੰਦਾ ਆਪਦੀ ਜਨਾਨੀ ਨੂੰ ਨਹੀਂ ਬੁਲਾਉਂਦਾ, ਉਹ ਗਲਤ ਹੁੰਦੇ ਨੇ ਬੀਬੀ।
ਹਾਂ, ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਸੋਚਿਆ ਕਰਦੇ, ਨਹੀਂ ਬੋਲਿਆ ਕਰਦੇ, ਮੈਨੂੰ ਸ਼ਰਮ ਆਉਂਦੀ ਹੈਗੀ, ਕੀ ਕੁਛ ਬੋਲੀ ਜਾਂਦੀ ਆ। ਨਾ ਆਹ ਗੱਲਾਂ ਨੂੰ ਤਾਂ ਤੇਰਾ ਦਿਮਾਗ ਬਥੇਰਾ ਚੱਲਦਾ ਹੈਗਾ, ਕੰਮ ਨੂੰ ਦਿਮਾਗ ਚਲਾ ਲਿਆ ਕਰ।
ਬੀਬੀ ਚਾ ਬੀਬੀ ਗੱਲ ਗੱਲ ਤਾਂ ਸੁਣ ਲਾ।
ਹਾਂ ਹਾਂ ਹਾਂ
ਚੰਦ ਨਹੀਂ ਹੈਗਾ ਚੰਦ, ਉਹ ਕਹਿੰਦਾ ਤੀ, ਕਹਿੰਦਾ ਮੈਂ ਨਾ ਬਾਹਰੇ ਕਿਸੇ ਤੀਵੀਂ ਨਾਲ ਗੱਲ ਕਰਦਾਗਾ, ਕਹਿੰਦਾ ਕਹਿੰਦਾ ਮੈਂ ਆਪਦੀ ਬਹੂ ਨੂੰ ਬੁਲਾਉਂਦਾ ਨਹੀਂ ਹੈਗਾ।
ਹਾਂ ਹਾਂ ਚੱਲ ਤੈਂ ਕੀ ਲੈਣਾਗਾ, ਅੱਗ ਸਵਾਹ ਖਾਂਦਾ ਕੋਈ ਖਾਈ ਜਾਵੇ।
ਮੈਂ ਗੱਲ ਆਪ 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 ਆਪਣੇ ਪਾਪੇ ਨਾਲ ਗੱਲਾਂ ਕਰਦਾ ਸੀਗਾ, ਮੈंने ਮੋਰੀ ਵਿੱਚ ਦੀ ਸੁਣਿਆ ਸੀ। ਕਹਿੰਦਾ ਤੀਗਾ, ਕਹਿੰਦਾ ਚੰਦ ਕਹਿੰਦਾ ਐਂ ਕਰਿਆ ਤੀ, ਪਾਪੇ ਨੂੰ ਸਿਖਾ ਰਿਹਾ ਤੀ, ਕਹਿੰਦਾ ਤੇਰੀ ਜਨਾਨੀ ਵੀ ਨਾ ਕਿਸੇ ਨਾਲ ਗੱਲ ਕਰਦੀ ਹੋਵੇ।
ਹਮ। ਲੋਕ ਤਾਂ ਭੌਂਕਦੇ ਨੇ, ਭੌਂਕੀ ਜਾਣਦੇ, ਇਹੋ ਜਿਹੀਆਂ ਗੱਲਾਂ ਤੇ ਨਹੀਂ ਧਿਆਨ ਦੇ, ਗਲਤ ਗੱਲਾਂ ਹੁੰਦੀਆਂ ਨੇ, ਇਹ ਨਹੀਂ ਸੁਣਿਆ ਕਰਦੇ ਹੈਗੇ।
ਬੀਬੀ, ਇਹ ਗਲਤ ਨਹੀਂ ਹੈਗੀ।
ਹਾਂ,
ਤੂੰ ਸੱਚੀ ਕਿਸੇ ਦੇ ਹੋਰ ਬੁੜੇ ਨਾਲ ਗੱਲ ਕਰਦੀ ਆ?
ਨਹੀਂ ਨਹੀਂ ਹੈਗੀ। ਚੱਲ ਤੂੰ ਤਿਆਰੀ ਕਰ ਲੈ, ਕੱਪੜੇ ਕੁਪੜੇ ਪਾ ਲੈ ਬੈਗ 'ਚ ਆਪਦੇ।
ਕੱਪੜੇ ਤਾਂ ਬੀਬੀ ਪਾਤੇ ਪਏ ਨੇ ਬੈਗ 'ਚ।
ਹਾਂ ਹਾਂ,
ਅ ਮੈਂ ਤੈਨੂੰ ਐਂ ਕਹਿੰਦੀ ਆ, ਇੱਕ ਤਾਂ ਹਨਾ ਫਿਰ ਭਾ- ਮੁਰਗਾ ਕੌਣ ਲਿਆ ਕੇ ਦਊਗਾ? ਪਾਪਾ ਤਾਂ ਹੈ ਨੀਗਾ।
ਚੱਲ ਕੋਈ ਨਾ, ਉਰੇ ਆਪਣਾ ਪਿੰਡ ਦੇ ਤੋਂ ਕੋਈ ਸ਼ਹਿਰ ਸ਼ੁਰ ਜਾਂਦੇ ਰਹਿੰਦੇ ਨੇ, ਆਪਾਂ ਮੰਗ- ਚੱਲ ਜੇ ਆਖੇ ਲੱਗਿਆ ਤਾਂ ਮੈਂ ਮੰਗਾ ਲੂੰਗੀ।
ਦੀਪੇ ਤੋਂ ਮੰਗਾ ਲਾ।
ਤੂੰ ਐਂ ਕਰ, ਮੈਂ ਹੁਣ ਆਹ ਭਾਂਡੇ ਭੁੰਡੇ ਮਾਂਜ ਲਾਂ, ਮੇਰੀ ਧੀ ਐਂ ਕਰ, ਚਾਹ ਦੀ ਘੁੱਟ ਕਰ ਲੈ ਜਾ ਕੇ।
ਕਿਉਂ?
ਹੈਂ?
ਚਾਹ ਕਾਹਦੇ ਵਾਸਤੇ?
ਤੂੰ ਪੀਣੀ ਨਹੀਂ ਚਾਹ? ਮੈਂ ਤਾਂ ਪੀਣੀ ਹੈ, ਜੇ ਤੂੰ ਨਹੀਂ ਪੀਣੀ ਹੈਗੀ।
ਨਾ ਮੈਂ
ਆਪਦੇ ਢਿੱਡ ਦੀ ਰਹਿੰਦੀ ਐ ਸਾਰੇ ਟੱਬਰ ਨੂੰ।
ਹਾਂ, ਤੇਰੇ ਕਰਦਾ ਨਹੀਂ, ਤੇਰੇ ਵਾਸਤੇ, ਤੇਰੇ ਵਾਸਤੇ ਤਾਂ ਕਰਦਾ ਨਹੀਂ।
ਹੈਂ?
ਆ ਕੱਪੜੇ ਮਿੱਧੀ ਜਾਂਦੇ ਆ, ਕੱਲ ਮੈਂ ਮਸਾਂ ਨਖੇਰਿਆ ਤੇਰਾ ਸੂਟ ਦਾ, ਬੈਠ ਗਈ ਪਾਥਣਾ ਮਾਰ ਕੇ।
ਸਿੱਟਿਆ ਵੀ ਤੂੰ ਹੀ ਆ ਉਰੇ, ਮੈਂ ਤਾਂ ਖੜ ਕੇ ਗੱਲ ਕਰਦੀ ਸੀ ਮੇਰਾ ਸਿਆਣਾ ਪੁੱਤ।
ਬੀਬੀ ਐ ਕਹਿੰਦੀ ਤੀ ਬੀਬੀ, ਮੈਨੂੰ ਨਾ ਜੁੱਤੀ ਵੀ ਲੈ ਕੇ ਆਉਣੀ ਆ ਇੱਕ, ਦੇਖੀ ਮੈਂ ਆ ਕੱਲੀਆਂ ਚੱਪਲਾਂ ਪਾਈ ਫਿਰਦੀ ਆ।
ਹਾਂ, ਚੱਲ ਕੋਈ ਨਾ ਮੇਰੀ ਧੀ, ਸਿਆਣੀ ਬਣ ਕੇ ਰਿਹਾ ਕਰ, ਜਿਹੜੀ ਚੀਜ਼ ਕਹੇਂਗੀ ਤੈਨੂੰ ਉਹੀ ਦਵਾ ਕੇ ਤੋਰੂੰਗੀ, ਤੂੰ ਤਿਆਰੀ ਕਰ ਲੈ।
ਸਿਆਣੀ ਬਣ ਕੇ, ਸੱਚ ਸਿਆਣੀ ਦੀ ਗੱਲ ਸੁਣ ਲੈ।
ਹਾਂ
ਮੈਂ ਅੱਜ ਸਾਡੇ ਵਾਲੇ ਨੂੰ ਕਿਹਾ ਵੀ ਕਣਕ ਵੱਧ ਰੱਖ ਲਈ, ਕਿਉਂਕਿ ਪਿਛਲੀ ਵਾਰ ਸਾਡੇ ਡੰਗਰਾਂ ਵਾਲੀ ਕਣਕ ਖਤਮ ਹੋ ਗਈ ਸੀ।
ਹਾਂ, ਹਾਂ,
ਉਹ ਕਹਿੰਦਾ ਕੋਈ ਨਾ ਰੱਖ ਲਓ।
ਚੱਲ ਕੋਈ ਨਾ। ਤੇ ਮੈਂ ਇਹ ਕਹਿੰਦੀ ਆ, ਸਿਆਣੀ ਧੀ ਬਣ ਕੇ ਰਿਹਾ ਕਰ। ਹੁਣ ਜਦੋਂ ਤੂੰ ਆਪਦੇ ਸਹੁਰੀ ਜਾਏਂਗੀ ਨਾ, ਉਹ ਤੇ ਸਿਆਣੀ ਬਣ ਕੇ ਰਹੀ, ਚੰਗਾ?
ਬੀਬੀ ਮੈਂ ਬੋਲੀ ਆ ਪਹਿਲਾਂ।
ਨਾ ਨਾ ਧੀਏ, ਤੂੰ ਕਿੱਥੇ ਬੋਲੀ ਐ? ਅਸੀਂ ਤਾਂ ਉਹੀ ਬੋਲੀ ਜਾਂਦੇ ਹੁੰਦੇ ਆ, ਤੈਨੂੰ ਜੀ ਨਹੀਂ ਕਰਦਾ ਤੈਨੂੰ ਕੁਛ ਕਹਿਣ ਨੂੰ। ਮੇਰਾ ਸਿਆਣਾ ਪੁੱਤ ਐ, ਤੇਰੇ ਕਰਕੇ ਤਾਂ ਘਰ 'ਚ ਜੀ ਲੱਗਿਆ ਰਹਿੰਦਾ। ਹੁਣ ਤੂੰ ਵਗ ਜਾਏਂਗੀ, ਫਿਰ ਮੇਰਾ ਵੀ ਨਹੀਂ ਜੀ ਲੱਗਣਾ। ਪਹਿਲਾਂ ਉਹ ਛੋਟੀ ਵਗ ਗਈ, ਹੁਣ ਤੂੰ ਵੀ ਵਗ ਜਾਏਂਗੀ।
ਭਾਗ ਜਾਣ ਦੇ, ਉਹਨੂੰ ਤਾਂ ਮੱਚੀ ਰਹਿੰਦੀ ਆ ਸਾਰਾ ਦਿਨ।
ਚੱਲ ਕੋਈ ਨਾ, ਹੁਣ ਘਰੇ ਤਾਂ ਜਾਣਾ ਹੀ ਐ। ਹੁਣ ਤੂੰ ਵੀ ਤੂੰ ਨਹੀਂ ਜਾਏਂਗੀ, ਦੇਖ ਤੈਨੂੰ ਕਿਵੇਂ ਚੌ ਚੜਿਆ ਪਿਆਗਾ।
ਆ ਮੈਂ ਆ ਮੈਂ ਤੇਰਾ ਫੋਨ ਲੈ ਕੇ ਜਾਊਂਗੀ ਆਪਦੇ ਸਹੁਰੇ, ਸਹੁਰੇ ਲੈ ਕੇ ਜਾਊਂਗੀ।
ਹੈਂ? ਸੋਰੀ ਪੁੱਤ, ਫਿਰ ਉਰੇ ਹੁਣ ਤੇਰਾ ਬਾਪੂ ਵੀ ਨਹੀਂ ਹੈਗਾ ਘਰੇ, ਫਿਰ ਮੈਂ ਗੱਲ ਗੁੱਲ।
ਤੂੰ ਕਿਹੜੇ ਬੁੜੇ ਨਾਲ ਗੱਲ ਕਰਨੀ ਆ? ਦੀਪੇ ਵਾਲੇ ਫੋਨ ਤੋਂ ਕਰ ਲਈ।
ਚੱਲ ਕੋਈ ਨਾ, ਮੈਂ ਆਪੇ ਹੋਰ ਹੋਰ ਲਿਆਵਾਂਗੇ, ਉਹ ਛੋਟਾ ਜਿਹਾ ਹੁੰਦਾ ਜਿਹੜਾ।
ਨਾ ਮੈਂ ਮੇਰੀ ਮੇਰੀ ਗੱਲ ਸੁਣ, ਸਾਡੇ ਵਾਲਾ ਕਹਿੰਦਾ ਸੀਗਾ, ਕਹਿੰਦਾ ਤੈਨੂੰ ਉਹ ਜੂਠੇ ਜਿਹੇ ਉਹ ਸੇਬ ਵਾਲਾ ਫੋਨ ਲਿਆ ਕੇ ਦੂੰਗਾ, ਕਣਕ ਵਾਲੇ ਬਾਣੀ ਨੂੰ ਹਿਸਾਬ ਕਰ ਦੇਣ ਦੇ, ਉਹਨਾਂ ਟਾਈਮ ਰੱਖ ਲੈਣ ਦੇ ਮੈਨੂੰ, ਫਿਰ ਲੈ ਲਈ।
ਹਾਂ, ਚੱਲ ਕੋਈ ਨਾ, ਲੈ ਜੀ।
ਚੰਗਾ ਚੰਗਾ, ਮੈਂ ਤੈਨੂੰ ਚਾਹ ਕਰਕੇ ਦਿੰਦੀ।
ਚੰਗਾ, ਚਾਹ ਦੀ ਘੁੱਟ ਕਰ ਲਾ।
ਆਏ ਬੀਬੀ ਏ, ਬੀਬੀ ਗੋਡਾ ਦੁਖ ਰਿਹਾ ਨਹੀਂ ਮੇਰਾ ਤਾਂ।
ਹਾਂ, ਮੈਂ ਮਾਂਜ ਲਾ ਭਾਂਡੇ ਜੇ। ਆਏ ਹਾਏ, ਮੇਰੇ ਗੋਡੇ ਪੁੱਛ ਕੇ ਦੇਖ ਲੈ, ਆਈ ਨਹੀਂ ਕਹਿੰਦੀ ਵੀ ਮਾਂ ਮੈਂ ਮਾਂਜ ਦਿੰਨੀ ਆ ਭਾਂਡੇ, ਉਧਰ ਨੂੰ ਉੜਲੀ ਛੱਡ ਕੇ। ਆਏ ਹਾਏ, ਕਿੰਨਾ ਮੱਖ ਖਾਨਾ ਹੋਇਆ ਪਿਆ ਜੈ ਖਾਣੇ ਦਾ।
ਹਾਏ, ਮੇਰੀ ਤਾਂ ਨੀਂਦ ਵੀ ਨਹੀਂ ਪੂਰੀ ਹੋਈ ਨਾ। ਬੀਬੀ ਕੱਪ ਦੀ ਰੌਲਾ ਪਾਈ ਜਾਂਦੀ ਆ। ਮੈਂ ਸਾਰੇ ਕੰਮ ਕਰਤੇ, ਸਾਰੇ ਕੰਮ ਕਰਤੇ, ਕਿਹੜੇ ਕੰਮ ਕਰੇ ਨੇ? ਆ ਮੈਨੂੰ ਲੱਗਦਾ ਕੱਲ ਦੇ ਵੀ ਭਾਂਡੇ ਇਕੱਠੇ ਕਰੇ ਪਏ ਨੇ, ਐਨੇ ਤਾਂ ਭਾਂਡੇ ਮਾਂਜਣੇ ਵਾਲੇ ਪਏ ਨੇ। ਕੰਮ ਕਿਹੜਾ ਕਰਕੇ ਗਈ ਆ? ਆ ਲੈ, ਆ ਕੱਪੜਿਆਂ ਦਾ ਵੀ ਗਰਾ ਲਾ ਗਈ ਇੱਥੇ, ਆ ਵੀ ਧੋਣੇ ਪੈਣੇ ਆ ਹੁਣ। ਨਾਲ ਲੱਗਦੀ ਹੱਥ ਧੋਈ ਦਵਾਂ, ਨਹੀਂ ਫੇਰ ਬੁੜਬੁੜ ਕਰੂ ਆ ਕੇ। ਆਹ।
ਆ ਕੀ ਦਾ ਬੇੜਾ ਬਹਿ ਗਿਆ?
ਤੇਰੀ ਮਾਂ ਦਾ।
ਕੀ ਆ ਬੀਬੀ, ਪੱਖਾ ਕਾਹਤੋਂ ਬੰਦ ਕਰਤਾ?
ਪਹਿਲਾਂ ਥੋੜਾ ਬੇੜਾ ਗਰਕ ਹੋਇਆ ਪਿਆ, ਜਿਹੜਾ ਹੋਰ ਕਰਨ ਨੂੰ ਤੁਲਿਆ ਹੋਇਆਗਾ। ਉੱਠ ਖੜ ਪੁੱਤ, ਗਿਆਰਾਂ ਵੱਜ ਗਏ, ਕਿੱਡਾ ਦਿਨ ਚੜ ਗਿਆ।
ਨਾ ਗਿਆਰਾਂ ਤਾਂ ਤੁਹਾਨੂੰ ਦੇਖ ਗਏ, ਰਾਤ ਨਹੀਂ ਸਾਰੀ ਦੇਖੀ ਤੁਹਾਨੂੰ ਮੈਂ, ਸਾਰੀ ਰਾਤ ਕੰਪਾਈਨ ਦੇ ਪਿੱਛੇ ਸੀਗਾ ਮੈਂ।
ਹੁਣ ਤਾਂ ਉੱਠ ਖੜ, ਚਾਹ ਪਾਣੀ ਦਾ ਪੀ ਲੈ। ਦੋ ਘੰਟੇ ਪਹਿਲਾਂ ਠਾਲ ਕੇ ਗਈ ਸੀ, ਉਦੋਂ ਕਹਿੰਦਾ ਸੀ ਮਾਂ ਮੈਂ ਦਸ ਮਿੰਟ ਪੈ ਲੈਣ ਤੇ ਉੱਠ ਕੱਢ ਦਾਂਗਾ।
ਕੋਈ ਨਾ ਉੱਠ ਖੜੂੰਗਾ, ਮੈंने ਪਾਣੀ ਪੂਣੀ ਲਾ ਦੇਣਾ ਅੱਗੇ।
ਚੱਲ ਕੋਈ ਨਾ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀਗੀ।
ਹੂੰ
ਉੱਠ ਖੜ, ਚਾਹ ਪਾਣੀ ਪੀ ਲੈ, ਨਾਲੇ ਸ਼ਹਿਰ ਜਾਇਆ।
ਤੂੰ ਕੰਮ ਦੱਸ ਕੀ ਹੈ ਬੀਬੀ?
ਕੰਮ ਨਾ ਤੇਰੇ ਜੀਜਾ ਆ ਰਿਹਾ ਹੈਗਾ, ਉਹ ਕਹਿੰਦਾ ਮੈਂ ਮੁਰਗਾ ਖਾਣਾ ਹੈਗਾ, ਨਾਲੇ ਹੋਰ ਸਮਾਨ ਲਈ ਖਾਣ ਪੀਣ ਨੂੰ।
ਆ ਜਾਂਦੇ ਫਿਰ
ਮਸਾਂ ਤਾਂ ਪ੍ਰਾਹੁਣਾ ਆ ਰਿਹਾ ਪੁੱਤ, ਲਿਆ ਸਮਾਨ ਜਾ ਕੇ।
ਬੀਬੀ। ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੇ ਮੈਨੂੰ ਮੁੰਡਾ ਮੰਨਿਆ ਹੋਇਆ ਕਿ ਕੁਝ ਬੈਰ ਕੱਢ ਦੋ ਕਿ ਮੇਰੇ ਨਾਲ? ਟਲਦਾ ਪਹਿਲਾਂ ਪਾਪਾ ਵਾਗਾ ਕੰਮਾਂ ਤੋਂ, ਹੁਣ
ਤੂੰ ਤਾਂ ਸੁਣ ਲਿਆ ਕਰ, ਤੂੰ ਤਾਂ ਸੁਣ ਲਿਆ ਕਰ, ਕੋਈ ਨਹੀਂ ਸੁਣਦਾ ਮੇਰੀ। ਮੈਂ ਤਾਂ ਤੇਰਾ ਇੰਨਾ ਕਰਦੀ ਆ, ਤੂੰ ਲਾਡਲਾ ਰੱਖਿਆ ਹੋਇਆ। ਉਹ ਕੁੜੀ ਜੀ ਮੈਨੂੰ ਇੰਨਾ ਬੋਲਦੀ ਐ, ਆਖੇ ਮਾਂ ਤੇਰਾ ਚਮੜਾ ਆਇਆ ਹੋਇਆਗਾ, ਤੂੰ ਵੀ ਨਹੀਂ ਮੇਰੀ ਸੁਣਦਾ। ਆ ਤੇਰਾ ਬਾਪ ਦੇਖ ਲੈ, ਨਾ ਦੱਸਿਆ ਨਾ ਪੁੱਛਿਆ ਕੁਛ, ਪਤਾ ਨਹੀਂ ਕਿੱਧਰ ਲੰਘਿਆ, ਕਿੱਧਰ ਉਜੜਿਆ, ਕਿੱਧਰ ਨਹੀਂ।
ਤੂੰ ਨਹੀਂ ਪੈਣ ਦਿੰਦੀ ਹੈਗੀ।
ਹਾਂ, ਹੁਣ ਦੱਸ ਕਿੱਥੇ ਆ ਗਿਆ ਜੀਜਾ?
ਹੈ? ਉਹ ਤਾਂ ਹਜੇ ਤੁਰੂਗਾ ਘਰੋਂ।
ਜੀਜਾ ਕਿੱਥੇ ਆ ਗਿਆ? ਫਿਰ ਕੋਈ ਨਾ, ਉਹਨੂੰ ਕਹਦੇ ਕਰਾਟੋ ਤੋਂ ਆਉਂਦਾ ਆਉਂਦਾ ਆਪੇ ਫੜ ਲਿਆਊਗਾ।
ਲੈ ਦੱਸ, ਹੁਣ ਉਹ ਆਪ ਲੈ ਕੇ ਆਊਗਾ ਉਹਦੇ ਖਾਣ ਪੀਣ ਨੂੰ? ਜਮੀ ਸ਼ਰਮ ਤਾਂ ਰੱਖੀ ਹੈ ਸਾਰੇ ਟੱਬਰ ਨੇ।
ਉਹ ਯਾਰ ਕੀ ਜਾਨ ਨਿਕਲਦੀ ਆ ਬੀਬੀ?
ਪ੍ਰਾਹੁਣਾ ਉਹ ਪੁੱਤ, ਪ੍ਰਾਹੁਣੇ ਦੀ ਇੱਜ਼ਤ ਕਰਿਆ ਕਰਦੇ ਨੇ।
ਕੋਈ ਨਾ, ਫਿਰ ਪ੍ਰਾਹੁਣਾ ਆਊਗਾ।
ਤੇ ਤੇ ਦੇਖ, ਮੇਰੀ ਗੱਲ ਸੁਣ ਪੁੱਤ, ਤੈਨੂੰ ਪਤਾ ਹੀ ਹੈ ਆਪਣੀ ਕੁੜੀ ਕਹੀ ਜੀ ਐ, ਇੰਨੀ ਬਹੁਤ ਹੈ ਜਿਹੜਾ ਅਗਲਾ ਲਾਡ ਨਾਲ ਬਸਾ ਰਿਹਾ ਆਪਣੀ ਕੁੜੀ ਨੂੰ। ਉਹਨੂੰ ਅਕਲ ਤਾਂ ਹੈ ਹੀ ਨਹੀਂਗੀ। ਕਰੀਏ ਵੀ ਕੀ ਹੁਣ?
ਘਰ ਦੇ ਵੀ-
ਉਹਦੇ ਪਿੱਛੇ ਆਪਾਂ ਨੂੰ ਬਹੁਤ ਕੁਝ ਸੋਚਣਾ ਪਊਗਾ ਤਾਂ ਬਸੂਗੀ ਇਹ।
ਫਿਰ ਉਹਦੇ 'ਚ ਮੇਰਾ ਕੀ ਰੋਲ ਆ, ਮੇਰਾ ਕੀ ਕਸੂਰ ਆ? ਆ ਕੇ ਸਾਰੇ ਮੇਰੇ ਤੇ ਚੜ ਜਾਂਦੇ ਹੋ।
ਮੈਂ ਮੈਂ ਤਾਂ ਤੈਨੂੰ ਐਂ ਕਿਹਾ ਵੀ ਤੂੰ ਸਮਾਨ ਲਿਆ ਦੇ ਬਸ, ਸਮਾਨ ਲਿਆਉਣ ਚ ਤਾਂ ਨਹੀਂ ਕੱਸਦਾ ਹੈਗਾ।
ਕੋਈ ਨਾ, ਲਿਆ ਦੂੰਗਾ। ਤੈਨੇ ਕਹਿ ਤਾਂ ਮੈਂ ਮੰਨ ਲਿਆ, ਮੈਂ ਲਿਆ ਦੂੰਗਾ, ਮੈਨੂੰ ਦਸ ਮਿੰਟ ਪੈ ਜਾਣ ਦੇ।
ਮੈਨੂੰ ਪਤਾ ਹੈ, ਤੂੰ ਕਿਹੜਾ ਲੱਲਰ ਲਾਏਗਾ। ਇਹ ਤਾਂ ਉਹੀ ਗੱਲ ਹੈ, ਮੈਂ ਤਾਂ ਦੁਖੀ ਕਰ ਲਈ, ਜਿੰਨੇ ਜੰਮੇ ਸਾਰੇ ਨਕੰਮੇ, ਕੋਈ ਨਹੀਂ ਕੰਮ ਦਾ ਮੇਰੇ ਤਾਂ।
ਬੀਬੀ ਮੰਨ ਲਿਆ ਕਰ ਯਾਰ।
ਸਾਰੇ ਟੱਬਰ ਨੇ ਤਪਾ ਮਾਰਿਆ ਮੈਨੂੰ ਤਾਂ।
ਕਹੀ ਜਾ, ਕਹੀ ਜਾ, ਥੋੜਾ ਜਿੰਨਾ ਮਰਜ਼ੀ ਕਰ ਲਾ, ਉਹੀ ਕੁਝ ਫੇਰ ਰਹਿੰਦਾਗਾ। ਸਾਰੀ ਰਾਤ ਨਹੀਂ ਤੁਹਾਨੂੰ ਦਿਖੀ ਹੈਗੀ।
ਫਿਰ ਹੁਣ ਉੱਥੇ ਜਾਣਾ।
ਉਹ ਕੋਈ ਨਾ, ਉੱਠ ਜੂ ਯਾਰ, ਜਦ ਕਹਿਤਾ ਦਸ ਮਿੰਟ ਪੈ ਜਾਣ ਦੇ ਮੈਨੂੰ, ਲਿਆ ਦੂੰਗਾ ਮੈਂ।
ਚੱਲ ਕੋਈ ਨਾ, ਮੈਂ ਤਾਂ ਇੱਥੋਂ ਦੇਖ ਲੂੰ, ਕੋਈ ਲੰਘਦਾ ਵੜਦਾ ਉਹਨੂੰ ਕਹਿ ਦੂੰ ਲਿਆ ਦੂ ਸਮਾਨ।
ਆਹੋ,
ਤੁਹਾਡੇ ਨਾਲ ਤਾਂ ਉਹੀ ਚੰਗੇ ਨੇ ਪਿੰਡ ਦੇ ਜਿਹੜੇ ਕੰਮ ਆ ਜਾਂਦੇ ਨੇ। ਆ ਗੰਦੀ ਲਾਦ ਨਹੀਂ ਕੰਮ ਆਉਂਦੀ ਮੇਰੇ।
ਆ ਪੱਖਾ ਲਾਇਆ ਬੀਬੀ ਤੂੰ।
ਉੱਠ ਖੜ ਚੁੱਪ ਕਰਕੇ, ਪੱਖਾ ਲਾ ਜਾ।
ਪਤਾ ਨਹੀਂ ਕੀ ਆ, ਜਿਹੜਾ ਖੜਾਊਗਾ ਮੇਰੇ ਤੇ ਚੜ ਜੂਗਾ। ਆਉਂਦਾ ਪ੍ਰਾਹੁਣਾ ਆ ਜਾਣ ਦੇ, ਨਾ ਕੁੜੀ ਰੱਜੇ ਨਾ ਪ੍ਰਾਹੁਣਾ ਰੱਜੇ, ਆਪੇ ਲਿਆ ਦੂ ਕੀ ਲਿਆਉਣਾ।
ਲਾਂਘਾ ਤਾਂ ਬੜਾ ਸੁੱਕਾ ਪਿਆ ਹੈ ਨਾ। ਉਹ ਤੂੜੀ ਵਾਲਾ ਵੀ ਕੰਮ ਨਿਬੇੜ ਹੀ ਦਿੰਨੇ ਅੱਜ ਫੋਨ ਕਰਕੇ ਹੈ ਨਾ। ਸ਼ਾਮ ਨੂੰ ਲਾਭੋ ਨੂੰ ਵੀ ਲੈ ਕੇ ਜਾਣਾ। ਹਾਂ ਦਰਸੀ, ਜੇ ਅੱਜ ਆਪਣੇ ਲਈ ਬਣਾ ਹੀ ਦਿੰਦਾ ਤੂੜੀ, ਥੋੜੀ ਰਹਿ ਗਿਆ ਕੰਮ। ਓਏ ਨਾ ਭਰਾਵਾ, ਅੱਗ ਵਾਲਾ ਕੰਮ ਤਾਂ ਨਹੀਂ ਆਪਾਂ ਕਰਨਾ, ਕਿਸੇ ਭਰਾ ਦੇ ਕੰਮ ਆ ਜਾਊਗੀ। ਢੇਰ ਲਾ ਕੇ ਮਾਰ ਦਾਂਗੇ ਇੱਥੇ ਬਾਣ ਦੇ ਵਿੱਚ, ਜਿਹਦੇ ਕਿਸੇ ਦੇ ਵਿਚਾਰੇ ਦੇ ਲਾਂਗਾ ਮੱਚ ਗਿਆ ਹਨਾ, ਉਹਦੇ ਵੀ ਕੰਮ ਆ ਜਾਊਗਾ। ਹਾਂ, ਜੇ ਕੱਢ ਜਾਂਦਾ ਲਾਂਗਾ ਬੜਾ ਸੁੱਕਾ ਪਿਆ ਹਨਾ, ਕੋਈ ਪਤਾ ਨਹੀਂ ਹੁੰਦਾ ਤਾਰਾਂ ਤੂਰਾਂ ਦਾ ਕਿਹੜੇ ਵੇਲੇ ਸਪਾਰਕ ਮਾਰ ਜਾਣ। ਚੱਲ ਤੇਰੀ ਮਰਜ਼ੀ ਹੈ ਫਿਰ, ਮੈਂ ਤਾਂ ਲਾਭੋ ਉਹਨੂੰ ਲਿਆ ਆਉਣਾ, ਆਪਦੇ ਘਰ ਵਾਲੀ ਰੁੱਸੀ ਬੈਠੀ ਹੈ ਕਿੰਨੇ ਟਾਈਮ ਤੋਂ। ਚੱਲ ਕੱਲ ਨੂੰ ਕਰ ਲਾਂਗੇ। ਠੀਕ ਹੈ ਬਾਈ। ਚੱਲ ਆਹ ਤਾਂ ਨਿਬੜਿਆ ਕੰਮ, ਕਿਸੇ ਗਰੀਬ ਦੇ ਕੰਮ ਆ ਜਾਊਗੀ। ਚਲੋ ਦੇਖਦੇ ਹਾਂ।
ਅੱਛਾ ਅੱਛਾ ਅੱਛਾ। ਭੈਣੇ, ਮੈਂ ਤਾਂ ਜਦ ਹੀ ਆਈ ਆ ਨਾ, ਆ ਮੇਰੀ ਤਾਂ ਸੱਸ ਨੇ ਲਹੂ ਪੀ ਲਿਆ। ਬੁੜਬੁੜ ਕਰੀ ਜਾਂਦੀ ਆ। ਕਦੇ ਮੈਨੂੰ ਕਹਿੰਦੀ ਆ ਦਸ ਵਜੇ ਤੱਕ ਸੁੱਤੀ ਨਹੀਂ ਉੱਠਦੀ, ਕਦੇ ਮੈਨੂੰ ਕਹਿੰਦੀ ਆ ਭਾਂਡੇ ਮਾਂਜ ਲੈ, ਗਰਾ ਭਾਂਡਿਆਂ ਦਾ ਲਾਤਾ ਮੇਰੇ ਅੱਗੇ, ਗਰਾ ਲਾਤਾ ਕੱਪੜਿਆਂ ਦਾ। ਪਤਾ ਨਹੀਂ ਸਾਰੇ ਹਫਤੇ ਦੇ ਕੱਪੜੇ ਇਕੱਠੇ ਕਰੀ ਬੈਠੀ ਆ। ਮੈਂ ਜਿੱਦਣ ਦੀ ਪੇਕੇ ਆਈ ਆ ਨਾ, ਢੇਰ ਮਾਰ ਰੱਖਿਆ, ਇੱਕ ਰੁਮਾਲ ਤੱਕ ਨਹੀਂ ਧੋਇਆ ਉਹਨੇ। ਤੇ ਬਾਹਲੀ ਚੰਦਰੀ ਆ। ਇਹੋ ਜਿਹੀ ਸੱਸ ਨਾਲ ਤਾਂ ਨਾ ਕੱਟਣਾ ਬਹੁਤ ਔਖਾ ਹੈ। ਮੈਨੂੰ ਹੀ ਪਤਾ ਮੈਂ ਕਿਵੇਂ ਕੱਟਦੀ ਆ। ਬਸ ਮੈਂ ਤਾਂ ਇੱਕ ਮੂਹਰੇ ਨਹੀਂ ਬੋਲਦੀ, ਪਰ ਜਿੱਦਣ ਮੈਨੂੰ ਗੁੱਸਾ ਆ ਗਿਆ ਨਾ, ਮੈਂ ਤਾਂ ਦੂਜੇ ਲੋਟ ਹੋ ਜੂ ਫਿਰ ਉਹਦੇ ਨਾਲ। ਇਹ ਨਹੀਂ ਪਤਾ ਜੇ ਮੈਨੂੰ ਹੁਣ ਤੇਰੇ ਨਾਲ ਗੱਲ ਕਰਦੀ ਨੂੰ ਦੇਖ ਲੇ ਨਾ, ਤਾਂ ਹੁਣ ਵੀ ਖਬਰੇ ਕੀ ਕੁਛ ਬੋਲਿਆ।
ਕਰ ਲੈ ਕਰ ਲੈ ਚੁਗਲੀਆਂ ਕਰ ਲੈ, ਹੋਰ ਵਧੀਆ ਗੱਲ ਐ।
ਹਾਂ ਹਾਂ
ਆਹੀ ਕੁਛ ਆਉਂਦਾ ਸਾਨੂੰ ਕਰਨਾ, ਹੋਰ ਨਹੀਂ ਕੁਛ ਕਰਨਾ ਆਉਂਦਾ।
ਬੀਬੀ, ਮੈਂ ਕਿੱਥੇ ਤੇਰੀਆਂ ਚੁਗਲੀਆਂ ਕਰੀਆਂ?
ਮੇਰੇ ਪੁੱਤ ਨੂੰ ਭੜਕਾਈ ਇੰਨੇ ਫੜਾ, ਮਾੜੀ ਜਿਹੀ ਗੱਲ ਕਰਾ ਮੇਰੇ ਪੁੱਤ ਨਾਲ।
ਇਹ ਤਾਂ ਮੇਰੀ ਭੈਣ ਦਾ ਫੋਨ ਆ ਰਿਹਾ। ਉਹ ਤਾਂ ਮੈਨੂੰ ਐ ਕਹਿੰਦੀ ਆ, ਕਹਿੰਦੀ ਵੀ ਅੱਜ ਤੇਰਾ ਜੀਜਾ ਮੈਨੂੰ ਲੈਣ ਆ ਰਿਹਾ, ਮੈਂ ਵੀ ਜਾ ਰਹੀ ਆ ਸਹੁਰੇ। ਮੈਂ ਤਾਂ ਉਹਨੂੰ ਕਹਿ ਰਹੀ ਸੀ।
ਅੱਛਾ ਨਾ ਕੱਲ ਤਾਂ ਤੂੰ ਪੇਕਿਆਂ ਤੋਂ ਆਈਆਂ ਹੈ, ਐਡੀ ਛੇਤੀ ਤੇਰਾ ਗਲਾ ਆਕੜ ਗਿਆ ਹੁਣ ਉਹਦੇ ਨਾਲ ਗੱਲਾਂ ਮਾਰਨ ਨੂੰ। ਮਹਾ ਕਿਤੇ ਮੇਰੇ ਪੁੱਤ ਨਾਲ ਗੱਲ ਕਰ ਰਹੀ ਆ। ਆਲੂ ਗੰਡੇ ਸਾਰਾ ਕੁਛ ਘਰੇ ਖਤਮ ਹੋਇਆ ਪਿਆ, ਮੈਨੂੰ ਤਾਂ ਇਹਦੀ ਛੇਤੀ ਆ ਜਾਊਗਾ ਉਹ।
ਮੈਨੂੰ ਤਾਂ ਆਪਣੀ ਪਤਾ ਸਵੇਰ ਦਾ ਕਿੱਥੇ ਲੰਘਿਆ ਉਹ। ਇੱਕ ਮਿੰਟ ਭੈਣੇ, ਕੋਈ ਨਾ ਮੈਂ ਤੇਰੇ ਨਾਲ ਕਰਦੀ ਆ, ਕੋਈ ਨਾ ਮੈਂ ਕਰ ਲਾਂ ਗੱਲ ਬੀਬੀ।
ਮੈਨੂੰ ਤੁਹਾਡੀਆਂ ਆਹੀ ਗੱਲਾਂ ਬੁਰੀਆਂ ਲੱਗਦੀਆਂ ਨੇ। ਹੁਣ ਤੱਕ ਨਹਾਤੀ ਨਹੀਂ, ਕੰਮ ਪਤਾ ਨਹੀਂ ਕਰਿਆ ਕਿ ਨਾ, ਉਹਦੇ ਨਾਲ ਲੱਗੀ ਮੜਾਕ ਮਾਰਨ ਬੇਲੜ ਨਾਲ।
ਬੀਬੀ ਤੂੰ ਕਾਹਨੂੰ ਗੁੱਸਾ ਕਰੀ ਜਾਂਦੀ ਆ? ਸਾਰਾ ਤਾਂ ਕੰਮ ਕਰਿਆ, ਨਹਾਉਣ ਨੂੰ ਮੈਨੂੰ ਟਾਈਮ ਕਿੱਥੇ ਲੱਗਿਆ? ਭੈਣੇ ਮੈਂ ਤੈਨੂੰ ਬਾਅਦ ਚ ਫੋਨ ਕਰਦੀ ਆ, ਚੱਲ ਕੱਟ ਮੜ ਜਾ। ਹਾਂ
ਕਾਹਨੂੰ ਕੱਟਣਾ, ਦਿਖਾ ਦੇ ਇਹਨੂੰ ਤਮਾਸ਼ਾ ਕਰਦਾ, ਦੇ ਦੇ ਭੇਤ ਸਾਰਾ। ਨੀ ਸਿਆਣੀਆਂ ਧੀਆਂ ਭੈਣਾਂ ਹੁੰਦੀਆਂ ਨੇ, ਨੂੰਹਾਂ ਧੀਆਂ ਘਰ ਦਾ ਭੇਤ ਨਹੀਂ ਦਿੰਦੀਆਂ ਕਿਸੇ ਨੂੰ।
ਬੀਬੀ ਮੇਰੀ ਗੱਲ ਸੁਣ, ਜਦ ਦੀ ਮੈਂ ਉੱਠੀ ਆ, ਪਹਿਲਾਂ ਮੈਂ ਦੇਖੋ ਤੁਹਾਨੂੰ ਚਾਹ ਬਣਾ ਕੇ ਦਿੱਤੀ ਹੈ, ਭਾਂਡੇ ਮਾਂਜੇ, ਕੱਪੜੇ ਪਏ ਸੀ ਮੈਂ ਕੱਪੜੇ ਧੋਏ, ਫਿਰ ਆਹ ਗੋਹਾ ਪੱਥਿਆ, ਆ ਹੁਣ ਆ ਕੇ ਮੈਂ ਦੇਖਣ ਆਈ ਸੀ ਆਹ ਸਾਰੀ ਫਸਲ ਜੀ ਆਪਣੀ ਜਿਹੜੀ ਇਹ ਲਾਈਆਂ ਤੋਰੀਆਂ ਜੀ ਖਰਾਬ ਹੋ ਰਹੀਆਂ ਨੇ, ਵੀ ਇਹਨਾਂ ਨੂੰ ਪਾਣੀ ਲਾ ਦਾਂ।
ਹੋਰ ਤਾਂ ਆਖਿਆ ਪਹਿਲਾਂ ਚੁਗਲੀਆਂ ਕਰ ਲਾਂ, ਪਾਣੀ ਤਾਂ ਫੇਰ ਲਾ ਦੂੰਗੀ।
ਇਹ ਤਾਂ ਉਹਦਾ ਫੋਨ ਵੱਜਿਆ, ਮੈਂ ਥੋੜੀ ਕਰਿਆ।
ਉਹਨੂੰ ਮੁੰਡੇ ਨੂੰ ਫੋਨ ਕਰਕੇ ਕਹਿ ਦੇ ਕਿ ਪੰਜ ਪੰਜ ਕਿਲੋ ਆਲੂ ਪਿਆਜ਼ ਲਿਆਈ, ਘਰੇ ਕੁਛ ਨਹੀਂ ਹੈਗਾ, ਗੰਢਾ ਟੋਟਾ ਖਤਮ ਹੋਇਆ ਪਿਆ।
ਬੀਬੀ ਲੱਗ ਰਿਹਾ ਨਹੀਂ ਉਹਦਾ ਫੋਨ, ਮੈਂ ਲਾਇਆ ਸੀ।
ਕਾਹਨੂੰ ਲੱਗਦਾ, ਭੈਣਾਂ ਦਾ ਹੀ ਲੱਗਦਾ ਫੋਨ ਤਾਂ।
ਉਹ ਤਾਂ ਭੈਣ ਤਾਂ ਐਂ ਕਹਿੰਦੀ ਸੀ ਵੀ ਅੱਜ ਤੇਰਾ ਜੀਜਾ ਮੈਨੂੰ ਲੈਣ ਆ ਰਿਹਾ, ਮੈਂ ਸਹੁਰੇ ਵਗ ਜੂ। ਕਹਿੰਦੀ ਮੈंने ਕਿਹਾ ਚੱਲ ਜਾਂਦੇ ਜਾਂਦੇ ਮੈਂ ਗੱਲ ਕਰ ਲਾਂ, ਨਾਲੇ ਪੁੱਛ ਲਾਂ ਵੀ ਸੁੱਖੇ ਸਾਂਦੇ ਪਹੁੰਚ ਗਏ।
ਚੱਲ ਸ਼ੁਕਰ ਆ, ਸ਼ੁਕਰ ਆ ਜੇ ਮਾੜੀ ਮੋਟੇ ਦੇ ਖਾਨੇ ਚੱਕ ਲਾਈ ਵੀ ਸੌਰੀ ਵੀ ਜਾਣਾ ਹੁੰਦਾ। ਬਾਗ ਜਾ ਹੁਣ, ਮੇਰਾ ਮੂੰਹ ਦੇਖੀ ਜਾਨੀ ਆ।
ਜਾਨੀ ਆ ਬੀਬੀ।
ਨਹੀਂ ਅੱਜ ਕੱਲ ਦੇ ਕਹਿੰਦੇ ਤਾਂ ਲੋੜਾ ਹੀ ਆਇਆ ਪਿਆ, ਸੌ ਬੁੜੀਆਂ ਦੇ ਬੁੜੀਆਂ ਹੋਈਆਂ ਪਈਆਂ ਨੇ। ਇੱਕ ਆ ਫੋਨ ਅੱਗ ਲੱਗਣੇ, ਜਿੱਦੇ ਦੇ ਫੋਨ ਚੱਲੇ ਨੇ ਨਾ ਸੱਤਿਆਨਾਸ਼ ਕਰਤਾ ਦੁਨੀਆ ਦਾ, ਬੇੜਾ ਗਰਕ ਹੋ ਗਿਆ। ਤਾਂ ਪਹਿਲੀ ਨਹੀਂ ਤੀ ਮਾਨ ਹੈਗੀਆਂ। ਮਿਲ ਜੇ ਨਾ ਕੋਈ ਜਿਹਨੇ ਫੋਨ ਚਲਾਏ ਨੇ, ਮੈਂ ਤਾਂ ਹੱਥ ਵੱਢਦਾ ਨਾ ਪੁੱਤੇ ਦੇ ਦੇ, ਇੰਨਾ ਗੁੱਸਾ ਚੜਦਾ ਮੈਨੂੰ ਤਾਂ।
ਦੇਖੀ ਅਜੇ ਤੱਕ ਨਹੀਂ ਆਇਆ ਹੈਗਾ, ਕਦ ਦੀ ਡਿੱਕਣ ਲੱਗ ਰਹੀ ਹਾਂ ਮੈਂ ਧੁੱਪੇ ਖੜ ਕੇ। ਇਹ ਜੀ ਆ ਜਾਓ।
ਨੀ ਸੁੱਡਲੇ ਨੀ ਕੁੜੀਏ, ਤੂੰ ਧੁੱਪੇ ਕਿਉਂ ਮਰ ਰਹੀ ਹੈਗੀ?
ਹਾਂ
ਕਾਹਦੇ ਵਾਸਤੇ ਖੜੀ ਐ ਉਰੇ?
ਬੀਬੀ, ਮੈਂ ਉਹਨੂੰ ਡੀਕਦੀ ਤੀ
ਕਿਹਨੂੰ ਢੀਕਦੀ ਦੀ ਤੂੰ?
ਮੇਰੇ ਪ੍ਰਾਹੁਣੇ ਨੂੰ।
ਓਹੋ, ਪ੍ਰਾਹੁਣਾ ਹਜੇ ਨਹੀਂ ਆਉਂਦਾ, ਹਜੇ ਤਾਂ ਉਹ ਪਿੰਡੋਂ ਵੀ ਨਹੀਂ ਤੁਰਿਆ ਹੋਣਾ। ਮੈਂ ਤੈਨੂੰ ਐਂ ਕਹਿੰਦੀ ਸੀ ਆ ਜਾ ਮੇਰੇ ਨਾਲ ਕੰਮ ਕਰਾ ਦੇ, ਤਿਆਰੀ ਕਰ ਲੈਨੇ ਉਹਦੇ ਆਉਣ ਦੀ।
ਮੇਰੇ ਤੋਂ ਨਹੀਂ ਹੁੰਦਾ ਬੀਬੀ ਕੋਈ ਕੰਮ ਕੁੰਮ, ਮੈਂ ਤਾਂ ਆਪਦੇ ਜੀ ਨੂੰ ਡੀਕਦੀ ਆ ਬਈ ਉਰੇ ਖੜ ਕੇ ਆਊਗਾ ਉਹ, ਉਹਨੇ ਮੈਨੂੰ ਕਿਹਾ ਤੀ।
ਜੀ ਨੀ ਜੀ ਆਊਗਾ, ਰੋਟੀ ਪਾਣੀ ਵੀ ਖਾਊਗਾ, ਆ ਜਾ ਬਣਾ ਦਿੰਨੇ ਆ ਕੁਛ, ਮੇਰੇ ਨਾਲ ਡੱਕਾ ਤੜਾ ਦੇ ਮਾੜਾ ਮੋਟਾ।
ਮੇਰੇ ਤੋਂ ਨਹੀਂ ਹੁੰਦਾ ਬਈ।
ਨੀ ਬਾਅਦ ਚ ਮੈਂ ਇਕੱਲੀ ਕਰਨ ਤੀ ਆ ਕੰਮ।
ਬੀਬੀ ਦਿਮਾਗ ਨਾ ਖਾ ਵੀ ਨਾ ਮੇਰੇ ਤੋਂ ਤਨੇਸੜੀ ਲੈ ਲਈ।
ਤੈਨੂੰ ਤਾਂ ਹੋਰੇ ਖਾਣ ਦੀ ਰਹਿੰਦੀ ਐ ਨਾ, ਜੇ ਤੈਨੂੰ ਚੀਜ਼ ਕਹਦੇ ਵੀ ਹਾਂ ਆਹ ਖਾ ਲੈ ਪੁੱਤ, ਫਿਰ ਤਾਂ ਬਥੇਰੀ ਚਾਰੇ ਪੈਰ ਚੱਕ ਕੇ ਜਾਏਂਗੀ। ਖਾਣ ਤੋਂ ਬਿਨਾ ਹੋਰ ਕੋਈ ਕੰਮ ਆਉਂਦਾ?
ਬੀਬੀ ਚੁੱਪ ਕਰ ਜਾ, ਮੇਰੇ ਤੋਂ ਹੁਣ ਤੂੰ ਤਨੇਸੜੀ ਲੈਂਗੀ।
ਮੈਂ ਤੈਨੂੰ ਐਂ ਕਹਿੰਦੀ ਸੀ ਆ ਜਾ, ਕੁਰਕੁਰੇ ਰੱਖੇ ਪਏ ਨੇ, ਖਾਣੇ ਨੇ?
ਮੈਂ ਨਹੀਂ ਖਾਣੀ,
ਹੈਂ?
ਕਾਹਤੋਂ ਨਹੀਂ ਖਾਣੇ ਹੈਗੇ?
ਨਾ।
ਉਹ ਤਾਂ ਬਥੇਰਾ ਪੈਰ ਚੱਕ ਲੈਣੀ ਆ ਮੈਂ ਕੁਰਕੁਰੇ ਖਾਣੇ ਨੇ।
ਬੀਬੀ ਤੂੰ ਹਟ ਜਾ, ਮੇਰਾ ਊਈਂ ਦਿਮਾਗ ਖਾਈ ਜਾਣ। ਹਟਦੀ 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 ਨਹੀਂ ਹੈਗੀ, ਹਟਦੀ ਨਹੀਂ,
ਨੀ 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 ਛੱਡ ਦੇ ਨੀ, ਬੇੜਾ ਬਈ ਜੇ ਤੁਹਾਡੇ ਲਾੜੇ ਦਾ ਨੀ ਕੰਜਰਾ ਦੇ ਦਾ।
ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ ਹੈਗੀ, ਹਟਦੀ ਨਹੀਂ।
ਨੀ ਕੀ ਚੰਬੜ ਗਿਆ ਤੈਨੂੰ? ਕੋਈ ਤਾਂ ਨਹੀਂ ਟੂਣਾ ਟਾਣਾ ਟੱਪ ਗਈ?
ਤੇਰੇ ਸਿਰ ਟੱਪ ਗਈ। ਉਹ ਤੂੰ ਕੀ ਕਰੀ ਜਾਂਦੀ ਹੈਗੀ?
ਹੋਇਆ ਕੀ ਹੈ ਧੀਏ ਤੈਨੂੰ? ਹੈ ਹਾਏ ਨੀ ਹੱਡ ਤੋੜ ਤੇ ਨਾ।
ਹੇ, ਸਿਰ ਹਲਾਤਾ।
ਹੋਇਆ ਕੀ ਹੈ ਤੈਨੂੰ? ਕਾਹਦਾ ਗੁੱਸਾ ਚੜਿਆ ਹੋਇਆ?
ਮੈਂ ਆਪਦੇ ਪ੍ਰਾਹੁਣੇ ਨੂੰ ਦੇਖਦੀ ਔਰ ਕੱਢ ਕੇ ਜੀ ਨਹੀਂ ਲੱਗਦਾ ਬਈ ਉਹਦੇ ਬਿਨਾ। ਓਏ
ਨੀ ਆਈ ਨੀ ਕਿਹਾ ਕਰਦੇ, ਸੁਣਨ ਵਾਲਾ ਕੀ ਕਹੂ ਕਿ ਮੈਂ ਹੁੱਬ ਹੁੱਬ ਕੇ ਕਹਿ ਰਹੀ ਆ ਪ੍ਰਾਹੁਣੇ ਬਿਨਾਂ ਜੀ ਨਹੀਂ ਲੱਗਦਾ। ਸ਼ਰਮ ਕਰ ਲੈ।
ਨਾ ਨਾ, ਜਦੋਂ ਉਦੋਂ ਪ- ਪ੍ਰਾਹੁਣੇ ਦੇ ਨਾਲ ਤੋਰੀ ਤੀ ਵਿਆਹ ਕੇ, ਫਿਰ ਉਹ ਵੀ ਤਾਂ ਉਦੋਂ ਵੀ ਤਾਂ ਸਾਰਿਆਂ ਨੂੰ ਪਤਾ ਹੀ ਲੱਗਾ ਤੇ ਵੀ ਇਹਨਾਂ ਨੇ ਕੁੜੀ ਵਿਆਹਤੀ।
ਮੈਨੂੰ ਸ਼ਰਮ ਆਉਂਦੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ ਬੋਲਦੀ ਨਾ।
ਕਾਦੀ
ਐ ਨਹੀਂ ਬੋਲਿਆ ਕਰਦੇ ਪੁੱਤ, ਸਿਆਣੇ ਪੁੱਤੀ ਪੁੱਤ ਐ ਨਹੀਂ ਬੋਲਿਆ ਕਰਦੇ। ਕੋਈ ਗੱਲ ਨਹੀਂ, ਡੀਕ ਕਰ ਲਈ, ਅੰਦਰ ਬਹਿ ਕੇ ਡੀਕ ਕਰ ਲੈ ਜਾ।
ਬੀਬੀ, ਤੂੰ ਤਾਂ ਸਮਾਨ ਮੰਗਾ ਲਿਆ?
ਹਾਂ, ਸਮਾਨ?
ਹਾਂ,
ਮੈਂ ਮਰ ਜਾਣੀ, ਸਮਾਨ ਤਾਂ ਹਜੇ ਤੱਕ ਕੋਈ ਆਇਆ ਨਹੀਂ, ਬਣਾਵਾਂਗੇ ਕੀ? ਉਹ ਕਿਹੜਾ ਮੁੰਡਾ ਜਿਹਾ ਆਖੇ ਲੱਗਦਾ ਹੈਗਾ ਉਹਨੂੰ ਨਾ ਮੈਂ
ਉਹਦੇ ਭਾਂਡੇ ਦੇਖੀ ਮੈਂ ਕੁੱਟਦੀ ਹੁਣ ਚੱਪਲ ਨਾਲ, ਦੇਖੀ ਸਹੀ ਉਹਦਾ ਢੋਕਣਾ। ਨਾਲੇ ਆ ਲਫਾਫੇ ਲਫਾਫੇ ਵਾਲੀ ਕੀ ਗੱਲ ਕਰਦੀ ਤੀ ਤੂੰ? ਦੱਸ ਕੀ ਗੱਲ ਕਰਦੀ, ਕੀ ਗੱਲ ਕਰਦੀ ਤੀ ਕੀ ਹੈ?
ਨਾ ਮੈਂ ਤੈਨੂੰ ਤਾਂ ਹੀ ਕਹਿੰਦੀ ਤੀ, ਮੇਰੀ ਗੱਲ ਸੁਣ, ਕੁਰ ਮੈਂ ਤੈਨੂੰ ਤਾਂ ਹੀ ਤਾਂ ਹੀ ਕਹਿੰਦੀ ਤੀ ਨਾ ਵੀ ਆ ਜਾ ਕੁਰਕੁਰੇ ਖਾ ਲੈ, ਘੱਟ ਰਹਿ ਗਏ ਹੋਣਗੇ। ਆ ਲੋਕ ਲਾਂਬੇ ਦੇ ਦੇ ਜਾਂਦੇ ਨੇ ਨਾ ਸੋਡੇ ਸੋਡੇ ਕੜੀਆਂ ਇੰਨੇ ਲਫਾਫੇ ਉੱਡ ਉੱਡ ਆਉਂਦੇ ਨੇ ਕੁਰਕਰਿਆਂ ਵਾਲੇ, ਕੌਣ ਖਾਂਦਾ ਇੰਨੇ?
ਲੋਕਾਂ ਦੀ ਭੈਣ ਨਾ ਤੈਨੂੰ ਨਾ ਮੈਨੂੰ ਐ ਦੱਸ, ਤੂੰ ਮੇਰੇ ਨਾਲ ਦਰਿਆ ਤਾਂ ਕਰਦੀ ਆ, ਤੂੰ ਲਿਫਾਫੇ ਉਹਨਾਂ ਦੇ ਘਰੇ ਫੜਾਈ, ਤੈਨੂੰ ਤੈਨੂੰ ਐ ਨੀ ਪਤਾ ਵੀ ਤੇਰੀ ਧੀ ਨੇ ਖਾਣੇ ਨੇ ਕੁਰਕੁਰੇ, ਉਹਨਾਂ ਦੇ ਕਿਉਂ ਦੇ ਕੇ ਆਈ ਆ ਬੇ?
ਨੀ ਖਾਲੀ ਕਰ ਕਰਕੇ ਜਿਹੜੇ ਖੱਲਾ ਖੁੰਝਿਆਂ ਚ ਸਿੱਟਦੀਆਂ, ਉਹ ਉੱਡ ਉੱਡ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਉਹ ਕਹਿੰਦੇ ਨੇ ਵੀ ਇੰਨੇ ਕੌਣ ਖਾਂਦਾ ਹੈ?
ਅੱਛਾ, ਫਿਰ ਤੂੰ ਚੁੱਲ੍ਹੇ 'ਚ ਅੱਗ ਲਾ ਦਿੰਦੀ।
ਮੈਂ ਕੀ ਦੱਸਾਂ, ਆਹ ਦੇਖ ਗੰਦੀ ਲਾਦ ਖੜੀ ਕੁਰਕੁਰੇ ਖਾਣ ਵਾਲੀ, ਸਾਰਾ ਦਿਨ ਖਾ ਲੈ ਖਾ ਲੈ ਖਾ ਲੈ, ਕੰਮ ਆਉਂਦਾ ਤੈਨੂੰ ਕੋਈ?
ਨਾ ਮਾਂ, ਹੁਣ ਤੂੰ ਗੰਦੀ ਲਾਦ ਕਹਿਨੀ ਆ, ਉਦੋਂ ਤਾਂ ਪੰਜੀਰੀ ਖਾਣ ਦੇ ਚਾ ਚਾ ਚ ਜੰਮ ਜੰਮ ਸਿੱਟੀ ਗਈ, ਉਦੋਂ ਤੈਨੂੰ ਪਤਾ ਨਹੀਂ ਸੀ ਵੀ ਗੰਦੀ ਲਾਦ ਆ ਗਈ। ਨਾਲੇ ਮੇਰੀ ਗੱਲ ਸੁਣ ਲਾ, ਆ ਤੇਰੇ ਮੁੰਡੇ ਜਿਹੜੇ ਨੇ ਲਿਆ ਕੇ ਨਹੀਂ ਦਿੱਤਾ ਸਮਾਨ, ਤੇ ਭਾਂਡੇ ਦੇਖੀ ਕੁੱਟਦੀ।
ਨਹੀਂ ਗੱਲ ਤਾਂ ਸੁਣ ਲੈ ਨੀ। ਕਿਉਂ ਨੀ ਸੁਣਦੀ? ਕੁੜੀ ਉਹਦੇ ਨਾਲ ਤਾਂ ਲੜੀ ਨੀ।
ਦੀਪੇ ਖੜ, ਸੁਣਦੇ ਨਹੀਂ ਤੈਨੂੰ, ਸੁਣਦੇ ਨਹੀਂ ਹੈਗੇ। ਬੀਬੀ ਤੈਨੂੰ ਕਿੰਨੀ ਵਾਰ ਠਾ ਕੇ ਵਾਗੀ।
ਕੀ ਹੋ ਗਿਆ ਤੈਨੂੰ?
ਮੇਰੇ ਪ੍ਰਾਹੁਣੇ ਨੇ ਆਉਣਾ, ਤੈਨੂੰ ਕੀ ਕਿਹਾ ਤੇ ਬੀਬੀ ਨੇ ਵੀ ਸਮਾਨ ਲੈ ਕੇ ਹੈ ਜਾ ਚੱਲ ਲੈ ਕੇ ਆ।
ਲੈ ਆਉਂਗਾ ਫਿਰ, ਚੱਪਲਾਂ ਕਾ ਮਾਰ ਰੱਖੀ ਹੈ?
ਫਿਰ ਤੂੰ ਕਿਹੜੇ ਵੇਲੇ ਦਾ ਉ- ਉੱਠਿਆ ਕਿਉਂ ਨਹੀਂ, ਉੱਠਿਆ ਕਿਉਂ ਨਹੀਂ ਹੈਗਾ, ਉੱਠਿਆ ਕਿਉਂ ਨਹੀਂ ਹੈ?
ਕੀ ਆ ਹੁਣ ਤੈਨੂੰ ਮੈਂ ਕੀ ਕਹਾਂ ਹੁਣ?
ਚੱਲ ਖੜਾ ਹੋ, ਚੱਲ।
ਜਾਨਾ।
ਨਾ ਉਹ ਗਰਮੀ ਚ ਜਰਾਬਾਂ ਜਰਾਬਾਂ ਪਾਈ ਬੈਠਾ, ਜਰਾਬਾਂ ਪਾਈ ਬੈਠਾਗਾ, ਜਰਾਬਾਂ ਪਾਈ ਬੈਠਾ ਹੈ। ਹੈ ਚੱਪਲ ਤੜਾਤੀ ਤੀ ਮੇਰੀ।
ਏ ਬੀਬੀ,
ਬੀਬੀ ਨਹੀਂ ਆਉਂਦੀ, ਬੀਬੀ ਕੰਮ ਕਰਦੇ। ਚੱਲ ਖੜਾ ਹੋ ਜਾ।
ਤੈਨੂੰ ਹੋ ਕੀ ਜਾਂਦਾ? ਮੈਂ ਨਹੀਂ ਸਮਝਦਾ, ਤੇਰੇ ਦਿਮਾਗ ਵਿੱਚ ਫਰਕ ਹੈਗਾ।
ਹਾਏ ਨਾ ਕਹੇ ਮੈਨੂੰ, ਪਹਿਲਾਂ ਮੈਨੂੰ ਬੀਬੀ ਤੇ ਗੁੱਸਾ ਚੜਿਆ ਹੋਇਆ, ਉਹ ਮੈਨੂੰ ਮੋਟੇ ਦਿਮਾਗ ਦੀ ਕਹਿੰਦੀ ਆ, ਹੁਣ ਤੂੰ ਨਾ ਮੇਰੇ ਤੋਂ ਗਲ ਘਟਾ ਲਈ ਆਪਦਾ।
ਇਹਦੀ ਜਿੰਨਾ ਟੱਬਰਾ ਸਾਰਾ ਕੰਮ ਤੋਂ ਟਲਦਾ ਫਿਰੀ ਜਾਂਦਾ ਗਾ। ਪਹਿਲਾਂ ਪਾਪਾ ਕਰਕੇ ਲੰਘ ਗਿਆ।
ਕੰਮ ਤੋਂ ਟਲਦਾ, ਕੰਮ ਤੋਂ ਤਾਂ ਤੂੰ ਟਲਦਾਗਾ, ਤੂੰ ਵੀ ਪਿਓ ਵਰਗਾ ਹੋਈ ਜਾਨਾਗਾ, ਪਿਓ ਵਰਗਾ।
ਮੈਂ
ਪਿਓ ਸਾਰੇ ਕੰਮ ਛੱਡ ਕੇ ਉਹ ਭੱਜ ਗਿਆ, ਹੁਣ ਤੂੰ ਭੱਜ ਜੀ, ਤੂੰ ਮੰਜੇ ਨਾਲ ਲੱਗਿਆ ਰਿਹਾ ਕਰ ਨਾ।
ਆ ਹੋ ਗਿਆ ਨਾ।
ਤੈਨੂੰ ਐ ਨਹੀਂ ਪਤਾ ਵੀ ਜਮਾਈ ਭਾਈ ਨੇ ਘਰੇ ਆਉਣਾ, ਸਮਾਨ ਲਿਆ ਮੈਂ।
ਆ ਥੋੜੀ ਜਿਹੀ ਨੇ ਪਿਆ ਪਿਆ ਠਾਤਾ।
ਰਾਤ ਨਹੀਂ ਦੇਖਿਆ, ਸਾਰੀ ਰਾਤ ਮੈਂ ਉੱਥੇ ਦੀ ਖੇਤ ਉਦੋਂ।
ਫਿਰ ਖੇਤ ਹੁਣ ਮੁੰਡੇ ਕੰਮ ਹੀ ਕਰਦੇ ਹੁੰਦੇ ਨੇ, ਹੁਣ ਅਸੀਂ ਤਾਂ ਜਾਣ ਨਹੀਂ ਲੱਗੀਆਂ ਖੇਤ ਵੀ ਅਸੀਂ ਵਗ ਜੀਏ।
ਪਹਿਲਾ ਕੰਮ ਬੀਬੀ ਖਾ ਕੇ ਬਾਕੀ, ਹੁਣ ਤੂੰ ਆ ਗਈ, ਪਤਾ ਨਹੀਂ ਕੀ ਦਿਮਾਗ 'ਚ ਫਰਕ ਪਿਆ, ਚੱਪਲਾਂ ਹੀ ਮਾਰਨ ਲੱਗੀ।
ਦੀਪੇ, ਗੱਲ ਸੁਣ ਲੈ, ਇਦੋਂ ਬਾਅਦ ਚ ਹੋਰ ਤੇਰੀ ਛਿੱਤਰ ਪਰੇਡ ਹੋ ਜੂ, ਤੂੰ ਚੰਬਲ ਦਾ ਜਾਨਾ ਮੁੰਡਿਆ, ਮੈਂ ਤੈਨੂੰ ਦੱਸਦੀ ਗੱਲ।
ਫਿਰ ਉਹ ਉਠਾ ਦਿੰਦੀ, ਚੱਪਲਾਂ ਮਾਰਨ ਨੂੰ।
ਉਹ ਤੈਨੂੰ ਮੰਮੀ ਕਿੰਨੀ ਵਾਰ ਥੱਕ ਗਈ ਆ, ਤੂੰ ਉੱਠਿਆ ਉਦੋਂ ਦਾ ਹੈ? ਚੱਕ ਕੇ ਭਾਂਡੇ ਤਹਾਂ ਪੈ ਜਾਣਾ।
ਪੈਸੇ ਦੇ ਕੀ ਮੰਗਾਉਣਾ ਗਾ?
ਬੀਬੀ ਤੇ ਲੈ ਜਾ।
ਮੇਰਾ ਪਾਣੀ ਲੈ ਕੇ ਦੇ।
ਮੈਂ ਨੀ, ਚੱਲ ਬਾਰੇ ਪੀ ਪਾਣੀ, ਖੜਾ ਹੋ ਚੱਲ।
ਰਹਿਣੇ ਸੁੱਟਲੀ ਜੀ ਨਾ ਕੁਛ ਕਹਿਣ।
ਮੂੰਹ ਸੇਕ ਦੂੰ ਮਾਰ ਮਾਰ ਕੇ ਥਾਪੜੇ, ਚੰਬਲ ਦਾ ਜਾਦੇ ਡੰਗਰ ਜਾ।
ਬਸ ਹੁਣ ਸਾਰੀ ਤੂੜੀ ਖਾ ਲਓਗੇ। ਆਏ ਹਾਏ।
ਨੀ ਪ੍ਰੀਤ।
ਹਾਂ ਬੀਬੀ।
ਆ ਕੀ ਕਰੀ ਜਾਨੀ ਆ ਤੂੰ?
ਬੀਬੀ, ਮੈਂ ਤਾਂ ਸੰਨੀ ਕਰਤੀ।
ਉਹ ਤੇਰਾ ਭਲਾ ਹੋ ਜੇ ਕਲੈਣੀਏ, ਨੀ ਸੁੱਕੀ ਤੂੜੀ ਪਾਤੀ ਉਹਨੂੰ।
ਫੇਰ ਕੀ ਹੋ ਗਿਆ?
ਖਲ ਰਲਾਈਂਦੀ ਆ ਖਲ, ਇਹ ਤੇਰੀਆਂ ਮਾਵਾਂ ਦੁੱਧ ਕਿਵੇਂ ਦੇਣਗੀਆਂ ਫਿਰ?
ਬੀਬੀ, ਐਂ ਤਾਂ ਪਾਉਂਦੇ ਆ ਤੁਸੀਂ।
ਹਾਏ ਹਾਏ, ਨੀ ਤੇਰੀ ਮਾਂ ਨੇ ਤਾਂ ਤੈਨੂੰ ਭੋਰਾ ਨਹੀਂ ਭਾਈ ਕੁਛ ਖਾ ਕੇ ਭੇਜਿਆ। ਇੱਕ ਵਾਰ ਨਾ ਤੇਰੀ ਮਾਂ ਨਾਲ ਗੱਲ ਕਰਾ ਮੇਰੀ, ਕਿੱਥੇ ਹੈਗੀ ਉਹ? ਦੇਮਾ ਲਾਂਬਾ, ਤੈਂ ਤਾਂ ਮੇਰਾ ਦਿਮਾਗ ਖਰਾਬ ਕਰ ਰੱਖਿਆਗਾ।
ਬੀਬੀ, ਤੂੰ ਉਹਨਾਂ ਨੂੰ ਕਾਹਨੂੰ ਕਹੀ ਜਾਨੀ ਆ? ਸਾਡੇ ਕਿਹੜਾ ਉੱਥੇ ਡੰਗਰ ਪਸ਼ੂ ਨੇ? ਆ ਤਾਂ ਉਰੇ ਨੇ, ਮੈਂ ਤਾਂ ਤੁਹਾਨੂੰ ਦੇਖ ਦੇਖ ਕੇ ਸਿੱਖੀ ਆ।
ਨੀ ਮੈਨੂੰ ਦੇਖ ਦੇਖ ਕੇ ਸਿੱਖੀਆਂ, ਫਿਰ ਮੈਂ ਤਾਂ ਖੜ ਰਲਾਉਣੀ ਐ ਚ।
ਫਿਰ ਮੈਨੂੰ ਨਹੀਂ ਪਤਾ ਹੈਗਾ। ਆਏ ਹਾਏ।
ਹਾਂ, ਹੋ ਜਾ ਪਰਾਂ, ਕਿਵੇਂ ਸੂਕਦੀ ਆ। ਨੀ ਤੂੰ ਮੰਗਲ ਕਰਾਏ ਤੂੰ ਆਈਆਂ ਹੈ, ਤੈਨੂੰ ਕਾਸੇ ਦਾ ਪਤਾ ਨਹੀਂ। ਕਹੀ ਜੀ ਆ ਇਹ, ਇਹਦੇ ਵਿੱਚ ਹਰਾ ਹੀ ਰਲਾ ਲੈਂਦੀ, ਫੂਕ ਲੈਂਦੀ ਭੋਰਾ। ਉਹ ਲੰਘਾਉਣ ਤਾਂ ਸਹੀ, ਤੂੰ ਸੁੱਕੀ ਰੋਟੀ ਲੰਘਾ ਲੇਂਗੀ?
ਬੀਬੀ, ਹੁਣ ਮੈਨੂੰ ਕੀ ਪਤਾ, ਤੁਸੀਂ ਮੈਨੂੰ ਦੱਸ ਦਿਓ ਕਿਵੇਂ ਬਣਦੀ ਆ।
ਕਿਵੇਂ ਬਣਦੀ ਆ? ਨਹੀਂ ਰਲਾਉਣੀ ਪੈਂਦੀ, ਬਣਦੀ ਨਹੀਂ ਇਹ। ਕੀ ਸਿਖਾਵਾਂ ਇਹਨੂੰ ਮੈਂ, ਕੀ ਕੀ ਸਿੱਖਿਆ ਮਾਂ?
ਮੈਂ- ਕੀ ਰਲਾਵਾਂ ਹੁਣ ਇਹਦੇ ਚ ਮੈਂ?
ਜਾ ਵਗ ਜਾ, ਮੈਂ ਤਾਂ ਆਪੇ ਰਲਾ ਦੂੰ। ਇੱਕ ਕੰਮ ਕਰਦੇ ਦੂਜਾ ਵਧਾਉਂ ਤਾਂ ਵਧਾ ਦੂਗੀ। ਜੇ ਵਗ ਜਾ ਇੱਥੋਂ, ਭੱਜ। ਕੀ ਕਰਾਂ ਮੈਂ ਯਾਰ, ਮੇਰਾ ਦਿਮਾਗ ਫੇਲ ਕਰ ਰੱਖਿਆ ਨੇ। ਕਹੀ ਜੀ ਆਈ ਹੈਗੀ, ਮੈਨੂੰ ਹੀ ਫੁੱਕਣਾ ਫੁੱਕਣਾ ਪੈਣਾ, ਇਹ ਤੋਂ ਕਾਹਨੂੰ ਕੁਛ ਹੁੰਦਾ। ਅਰੇ ਹੋਈ ਨੀ, ਖਲ ਦੀ ਬਾਲਟੀ ਫੜਾ ਗਈ ਮੈਨੂੰ।
ਫੜਾ ਜਾਨੀ ਆ। ਦੱਸ ਐਡੀਆਂ ਕੀ ਭਲਾ ਢਿੱਲੋਂ ਡੈਰੀ ਬਰੀਡ ਫਾਰਮ ਲੌਂਗੋਵਾਲ ਵਾਲਿਆਂ ਦੀਆਂ ਮੱਝਾਂ ਨੇ ਵੀ ਜਿਹੜੀਆਂ ਵੀਹ ਪੱਚੀ ਕਿਲੋ ਦੁੱਧ ਦਿੰਦੀਆਂ ਨੇ, ਵੀ ਜਿਹੜੀ ਇਹਨਾਂ ਨੂੰ ਖਲ ਪਾਈ ਜਾਈਏ ਏਡੀ ਮਹਿੰਗੀ। ਇਹ ਤਾਂ ਤੂੜੀ ਦੇ ਲਾਇਕ ਵੀ ਨਹੀਂ, ਸਾਰਾ ਤਾਂ ਖੋਲਾ ਬੰਨ ਰੱਖਿਆ, ਦੁੱਧ ਕੋਈ ਦੰਦੀ ਨਹੀਂ, ਖੋਲਾ ਕਿਸੇ ਥਾਂ ਦਾ ਇਕੱਠਾ ਕਰਿਆ ਹੋਇਆ। ਮੇਰਾ ਤਾਂ ਜੀ ਕਰਦਾ ਤੂੜੀ ਵੀ ਛੱਡ, ਇਹਨਾਂ ਤਾਂ ਮੈਂ ਕਿੱਲੇ ਤੋਂ ਖੋਲ ਕੇ ਹੀ ਭਜਾ ਦਾਂ। ਕੋਈ ਨਾ, ਇੱਧਰ ਉੱਧਰ ਹੋਣ ਦੇ ਕਿਸੇ ਦਿਨ, ਇਹੀ ਕੰਮ ਕਰੂੰ।
ਹਾਏ ਹਾਏ, ਸ਼ੁਕਰਾ ਜੀਜਾ ਤੂੰ ਮਿਲ ਗਿਆ, ਨਹੀਂ ਮੈਨੂੰ ਬੱਸ ਚ ਆਉਣਾ ਪੈਂਦਾ। ਸਿਆਪਾ ਉਤੋਂ ਧੁੱਪ ਇੰਨੀ ਹੈਗੀ।
ਕਦੋਂ ਗਿਆ ਸੀ ਘਰੋਂ ਤੂੰ? ਸਵੇਰ ਦਾ ਆਇਆ?
ਸਵੇਰ ਦਾ ਕਾਹਨੂੰ, ਮੈਂ ਤਾਂ ਪਹਿਲਾਂ ਤੜਕੇ ਦਸ ਕੁ ਵਜੇ ਬੀਬੀ ਆਈ ਉਠਾਉਣਾ, ਉਦੋਂ ਹੀ ਉੱਠਿਆ ਮੈਂ।
ਹੂੰ
ਰਾਤ ਸਾ- ਸਾਰੀ ਰਾਤ ਮਸ਼ੀਨ ਲਵੇ ਸੀਗਾ।
ਅੱਛਾ।
ਔਰ ਤੂੜੀ ਦਾ ਰਾਤ ਨਿਬੇੜਿਆਗਾ।
ਨਵੇੜ ਤਾਂ ਸਾਰਾ।
ਫਿਰ ਇਹ ਤੋਂ ਬਾਅਦ ਭੈਣ ਆ ਗਈ, ਉਹਨੇ ਕੁੱਟ ਕੱਟ ਕੇ ਭੇਜਿਆਗਾ। ਫਿਰ ਤੇਰੇ ਜੀਜੇ ਵਾਸਤੇ ਮੀਟ ਲਿਆ।
ਮੀਟ ਲੈ? ਮੀਟ ਤਾਂ ਮੈਂ ਖਾਂਦਾ ਹੀ ਨਹੀਂ।
ਹੋਰ ਹੁਣ ਆ ਦੇਖ। ਹੈਂ?
ਮੀਟ ਤਾਂ ਖਾਂਦਾ ਨਹੀਂ ਮੈਂ।
ਮਜ਼ਾਕ ਕਿਉਂ ਕਰਦਾ ਜੀਜਾ? ਹੋਰ ਕਿਹਦੇ ਵਾਸਤੇ ਮੰਗਾਇਆ ਉਹਨਾਂ ਨੇ?
ਤੈਂ ਖਾ ਤੈਂ ਕਿਤੇ ਖਾਂਦਾ ਦੇਖਿਆ ਮੈਨੂੰ?
ਮੈਂ ਦੇਖਿਆ ਤਾਂ ਨਹੀਂ ਨਾ, ਸੱਚੀ ਨਹੀਂ ਖਾਂਦਾ ਤੂੰ?
ਮੈਂ ਤਾਂ ਭੁੱਖੀ ਭਾਖੀ ਦਾ ਚਮਚਾ ਲਾਉਣ ਵਾਲਾ, ਮੀਟ ਮੂਟ ਨਹੀਂ ਖਾਂਦਾ।
ਕਮਾਲ ਹੋ ਗਈ ਫਿਰ ਜੀਜਾ, ਹੁਣ ਦੇਖ ਲੈ ਹੁਣ ਕਿੱਥੇ ਜਾ ਰਹੀ ਹੈ ਗੱਲ ਇਹ। ਆਪਦੇ ਖਾਣ ਦੀ ਮਾਰੀ ਨੇ ਮੀਟ ਮੰਗਾਇਆ ਉੱਪਰ ਉਹਨੇ।
ਉਹਦਾ ਖਾਣ ਸੂਰੀ ਤੈਨੂੰ ਪਤਾ ਹੀ ਹੈ, ਤਾਂ ਹੀ ਤਾਂ ਮੇਰੇ ਨਾਲ ਕਲੇਸ਼ ਰਹਿੰਦਾ। ਮੈਂ ਇਹੋ ਜਿਹਾ ਕੁਛ ਖਾਂਦਾ ਨਹੀਂ, ਉਹ ਰੋਜ਼ ਭਾਲਦੀ ਹੈ। ਤੁਹਾਨੂੰ ਮੈਂ ਕੀ ਕੀ ਦੱਸਾਂ, ਜੇ ਬੇਬੇ ਨੂੰ ਦੱਸਦਾ ਬੇਬੇ ਰੁੱਸ ਕੇ ਵਗ ਜਾਂਦੀ ਹੈ।
ਠੀਕ
ਉਹ ਤਾਂ ਬਾਪੂ ਤੋਂ ਪਹਿਲਾਂ ਕੰਮ ਮਸਾ ਲੋਟ ਆ ਰਿਹਾ।
ਜੀਜਾ, ਜੇ ਤੂੰ ਇੱਕ ਗੱਲ ਮੇਰੀ ਸੁਣੇ, ਸਾਤੋਂ ਤਾਂ ਉਹ ਲੋਟ ਆਉਂਦੀ ਨਹੀਂ, ਲੋਟ ਆਊ ਤੇਰੇ ਤੋਂ ਉਹ।
ਹੂੰ
ਤੇਰੇ ਬਹਾਨੇ ਲਾ ਲਾ ਕੇ ਉਹ ਸਮਾਨ ਖਾਈ ਜਾਂਦੀ ਹੈ, ਤੈਨੂੰ ਬਦਨਾਮ ਕਰੀ ਜਾਂਦੀ ਆ। ਤੂੰ ਰਗੜ ਦੇ ਨਾ ਇੱਕ ਦਿਨ ਉਹਨੂੰ।
ਫਿਰ ਮੈਂ ਤਾਂ ਉਹਦੀ ਧੌਣੀ ਧੌਣ ਕੁੱਟੂ, ਫਿਰ ਤੁਸੀਂ ਮਾਰ ਇਕੱਠ ਜਾਣਾ ਕਰਿਓ।
ਵਧੀਆ, ਨਾਲ ਮੇਰਾ ਬਦਲਾ ਲੈ ਜੂਗਾ।
ਚੱਲ ਕੋਈ ਗੱਲ ਨਹੀਂ, ਫਿਰ ਅੱਜ ਆਪਾਂ ਲਾਉਣਾ ਸੀ।
ਹੋਰ ਹਾਂ, ਉਹ ਉੱਥੇ ਲਾ ਲਾ, ਉੱਥੇ ਲਾ ਜੀਜਾ, ਉੱਥੇ ਲਾ ਲਾ,
ਕੋਈ ਨਾ ਕੋਈ ਨਾ, ਬਸ
ਇੱਥੇ ਲਾ ਲਾ ਜੀਜਾ, ਸੌਂ ਜੀਜਾ।
ਉਹ ਕੋਈ ਨਾ ਸਾਵਾਂ ਚਲਾ ਦੇ ਤਾਂ ਬੜੀ ਤਪੀ ਪਈ ਐ। ਲੱਭ ਨੂੰ ਇਹ ਕਿਹੜਾ ਘੱਟ ਆ, ਗੱਡੀ ਨਹੀਂ ਮੇਰੇ ਤਾਂ ਸਾਥ ਦਿੰਦੀ।
ਓਏ ਹਾਏ ਜੀਜਾ, ਗਰਮੀ ਬਹੁਤ ਹੋ ਗਈ ਹਨਾ? ਹੈਂ, ਕਿਵੇਂ?
ਅੱਗ ਬਾਹਲੀ ਲਾਈ ਜਾਂਦੇ ਨੇ ਨਾ, ਅੱਗ ਲਾਉਣ ਦਾ ਹਟ ਨਹੀਂ।
ਹਲੇ ਅੱਗ ਤੋਂ ਯਾਦ ਆਇਆ, ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਸੰਧੂ ਕੇ। ਕਹਿੰਦੇ ਪਤਾ ਨਹੀਂ, ਰਾਤ ਮੇਰਾ ਚਾਚਾ ਦੱਸ ਰਿਹਾ, ਕਹਿੰਦਾ ਦੋ ਕਿੱਲੇ ਮੱਚ ਗਏ ਉਹਨਾਂ ਦੇ ਵਿਚਾਰਿਆਂ ਦੇ।
ਤੂੰ ਦੋ ਕਿੱਲਿਆਂ ਦੀ ਗੱਲ ਕਰਦਾ ਤਾਂ ਸਾਡੇ ਪਿੰਡ ਦੀ ਗੱਲ ਵਾਇਰਲ ਨਹੀਂ ਹੋਈ ਵੀਡੀਓ ਦੇਖੀ? ਸਾਡੇ ਤਾਂ ਪਿਓ ਪੁੱਤ ਵਿੱਚ ਹੀ ਮੋਟਰਸਾਈਕਲ ਉਹ ਵਿੱਚ ਹੀ ਮੱਚ ਗਏ ਵਿਚਾਰੇ।
ਅੱਛਾ ਜੀ।
ਹੋਰ ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਫਾਇਰ ਬ੍ਰਿਗੇਡ ਹਰ ਇੱਕ ਪਿੰਡ ਰੱਖੋ।
ਉਹ ਜੀਜਾ, ਇਹ ਤਾਂ ਹੁਣ ਪਿੰਡ ਪਿੰਡ ਦੀ ਕਹਾਣੀ ਆ, ਸਾਡੇ ਪਿੰਡ ਵੀ ਵਿਚਾਰੇ ਸੰਧੂ ਕੇ ਮੱਚ ਗਏ ਦੋ ਕਿੱਲੇ, ਬਹੁਤ ਬੁਰਾ ਹਾਲ ਹੈਗਾ।
ਬਹੁਤ ਐਤਕੀ ਤਾਂ ਬੁਰਾ ਹਾਲ ਹੋਇਆ ਪਿਆ ਵੈਸੇ। ਇੰਨੀ ਨਾੜ ਨੂੰ ਅੱਗ ਲੱਗੀ ਐ ਐਤਕੀ, ਸਮਾਂ ਮੈਨੂੰ ਮਾੜਾ ਲੱਗਦਾ, ਸਮਾਂ ਬਹੁਤ ਮਾੜਾ ਲੱਗਦਾ।
ਹੈਂ, ਚੱਲ ਰੱਬ ਰਾਖਾ, ਹੁਣ ਇੰਨੀ ਕਹਿ ਸਕਦੇ ਆਪਾਂ ਤਾਂ।
ਹਾਂ, ਉਹ ਤਾਂ ਕੀ ਕਰ ਸਕਦੇ ਆ।
ਪੈਰ ਚਟਾਟ ਕਰ ਦੇ,
ਵਿੱਚ ਹੀ ਬੋਲਦੀ।
ਚਟਾਟ ਕਰ ਦੇ, ਕਰਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖੜ ਜਾ, ਹਮਾਰਾ ਜੀ ਆ ਗਿਆ ਮੈਨੂੰ ਲੈਣ ਵਾਸਤੇ। ਮੈਂ ਜਾਊਂਗੀ ਜੀ ਹੁਣ। ਉਹਨੇ ਤੁਸੀਂ ਸਾਡੀ ਵੀਡੀਓ ਦੇਖੀ ਆ, ਵੀਡੀਓ ਦੱਸਿਓ ਕਿਵੇਂ ਦੀ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਨਾਲੇ ਇੱਕ ਗੱਲ ਹੋਰ, ਵੀਡੀਓ ਨਾ ਤੁਸੀਂ ਸਕਿੱਪ ਕਰਕੇ ਦੇਖਦੇ ਹੋ, ਪਲੀਜ਼ ਸਾਰਿਆਂ ਨੂੰ ਬੇਨਤੀ ਆ ਵੀਡੀਓ ਪੂਰੀ ਦੇਖਿਆ ਕਰੋ। ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਤੇ, ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਾਡੀ ਵੀਡੀਓ ਪੂਰੀ ਦੇਖਿਆ ਕਰੋ ਜੀ।
ਕਿਉਂਕਿ ਜੇ ਤੁਸੀਂ ਸਕਿਪ ਕਰ ਦਿੰਦੇ ਹੋ, ਜਿਹੜੇ ਸੀਨ ਵਧੀਆ ਹੁੰਦੇ ਆ ਉਹੀ ਸਕਿਪ ਹੋ ਜਾਂਦੇ ਨੇ, ਫਿਰ ਸਾਡੀ ਕਰੀ ਮਿਹਨਤ ਤੇ ਪਾਣੀ ਫਿਰ ਜਾਂਦਾ।
ਹੂੰ ਤਾਂ ਕਰਕੇ ਫਿਰ ਹਾਂ, ਤਾਂ ਫਿਰ ਤੁਹਾਨੂੰ ਸਟੋਰੀ ਨਹੀਂ ਸਮਝ ਲੱਗਦੀ, ਫਿਰ ਤੁਸੀਂ ਕਹਿ ਦਿੰਦੇ ਹੋ ਜੀ ਸਾਨੂੰ ਸਟੋਰੀ ਨਹੀਂ ਵਧੀਆ ਲੱਗੀ। ਸਟੋਰੀ ਬਹੁਤ ਸੋਹਣੀ ਚੱਲ ਰਹੀ ਆ ਸਾਡੀ ਮੋਟੇ ਦਿਮਾਗ ਦੀ ਸਾਲੀ, ਤਾਂ ਪਲੀਜ਼ ਸਾਰੀ ਵੀਡੀਓ ਪੂਰੀ ਦੇਖਿਆ ਕਰੋ ਜੀ।
ਚੈਨ
ਤੇ ਸਮਝ ਤੁਹਾਨੂੰ ਤਾਂ ਆਊਗੀ ਜੇ ਸਾਰੇ ਪਾਰਟ ਦੇਖੋਗੇ,
ਹਾਂ,
ਹੂੰ
ਹਨਾ? ਪਹਿਲੇ ਤੋਂ ਦੇਖਣਾ ਪਊਗਾ ਤੁਹਾਨੂੰ ਤਾਂ।
ਖੜ ਜਾ, ਤੂੰ ਚੁੱਪ ਕਰ, ਬੋਲ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਹ ਬਟਨ ਜ਼ਰੂਰ ਦਬਾ ਲਿਓ ਅੰਗੂਠੇ ਵਾਲਾ, ਠੀਕ ਆ?
ਹਾਂ, ਖੜ ਜਾ, ਚੁੱਪ
ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ ਵੀਡੀਓ ਬਹੁਤ।
ਐ ਬੀਬੀ ਨੂੰ ਬੋਲ ਲੈਂਦੇ।
ਕਰ ਜਾ। ਬੀਬੀ ਤੂੰ ਬੋਲ।
ਲਾਈਕ ਜ਼ਰੂਰ ਕਰਿਓ ਮੈਨੂੰ।
ਬੀਬੀ ਤੇਰਾ ਪ੍ਰਾਹੁਣਾ ਕਿੱਥੇ ਗਿਆ?
ਹਾਂ, ਨਾ ਵੀਡੀਓ ਨੂੰ ਜੀ, ਵੀਡੀਓ ਨੂੰ ਲਾਈਕ ਕਰਿਓ ਜ਼ਰੂਰ।
ਵੀਡੀਓ ਨੂੰ ਵੀਡੀਓ ਨੂੰ।
ਹਾਂ, ਵੀਡੀਓ ਨੂੰ ਲਾਈਕ ਕਰ ਦਿਓ। ਸਾਡਾ ਪਾਪਾ ਜਿਹੜਾ ਰੁੱਸ ਕੇ ਵਗ ਗਿਆ ਉਹ। ਹਾਂਜੀ, ਹੁਣ ਮੇਰੇ ਜੀ ਜੀ ਦੋ ਕੁਛ ਸ਼ਬਦ ਬੋਲਣਗੇ, ਸੁਣ ਲਓ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਟਾਈਮ 'ਚੋਂ ਟਾਈਮ ਕੱਢ ਕੇ ਸ਼ਾਮ ਦੇ ਸਮੇਂ ਵਿੱਚ ਪਰਿਵਾਰ 'ਚ ਬੈਠ ਕੇ ਵੀਡੀਓ ਜ਼ਰੂਰ ਦੇਖਣਾ। ਸੋ ਕਮੈਂਟ ਦੇ ਵਿੱਚ ਸੁਝਾਅ ਦਿਆ ਕਰੋ ਵੀ ਅੱਗੇ ਤੋਂ ਅਸੀਂ ਕੀ ਕਮੀ ਹੈ ਤੇ ਕੀ ਅੱਗੇ ਤੋਂ ਕਰਨਾ। ਤੇ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ ਧੰਨਵਾਦ।
ਬਾਕੀ dairy farm
Dhillon dairy breed farm.
ਪੇਜ ਨੂੰ
ਇਹਨਾਂ ਨਾਲ
ਹਾਂ, ਅਸੀਂ
ਫਾਲੋ ਕਰਨਾ।
ਸੰਪਰਕ ਕਰ ਲਓ।
ਨਾ ਬਈ ਵੀਡੀਓ ਦੇ ਵਿੱਚ ਖੜ ਜਾ, ਵੀਡੀਓ ਦੇ ਵਿੱਚ ਐਡ ਕੀਤੀ ਆ ਇਹਨਾਂ ਦੀ ਬਾਈ ਦੀ। ਬਾਈ ਇਹ ਇਕੱਲੀ ਪੇਮੈਂਟ ਇਹਨੂੰ ਨਹੀਂ ਚਾਹੀਦੀ ਐਡ ਦੀ, ਸਾਰਿਆਂ 'ਚ ਵੰਡਣੀ ਆ।
ਸਾਰਿਆਂ ਨੂੰ ਸ਼ੇਅਰ ਹੋਊਗੀ, ਜਿਹੜਾ ਭਰਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਡਿਸਕਾਊਂਟ ਦਿਆ ਕਰਾਂਗੇ, ਇੱਕ ਪਸ਼ੂ ਦੇ ਮਗਰ ਦੋ ਹਜ਼ਾਰ ਰੁਪਏ।
ਹਾਂ, ਓ
ਇੱਕ ਪਸ਼ੂ ਤੇ ਦੋ ਹਜ਼ਾਰ ਰੁਪਏ ਡਿਸਕਾਊਂਟ ਮਿਲੂਗਾ। ਤੇ ਦੁੱਧਾਂ ਦੇ ਦੁੱਧ ਵੀ ਵੇਚਦੇ ਆ ਨਾ ਆਪਾਂ, ਡੈਰੀ ਫਾਰਮ।
ਹਾਂਜੀ ਹਾਂ,
ਉਹ ਦੁੱਧ ਤੇ ਥੋੜੀ ਡਿਸਕਾਊਂਟ ਮਿਲਦਾ।
ਔਰ ਦੁੱਧ ਤੇ ਨਹੀਂ ਡਿਸਕਾਊਂਟ
ਦੁੱਧ ਦੇ ਵੀ ਦੇ ਦੋ ਡਿਸਕਾਊਂਟ।
ਨਹੀਂ ਨਹੀਂ, ਦੁੱਧ ਦਾ ਡਿਸਕਾਊਂਟ ਨਹੀਂ ਮਿਲਣਾ, ਦੁੱਧ ਦਾ ਹਰ ਰੇਟ ਨੂੰ ਵੱਧ ਮਿਲੂਗਾ ਕਿਉਂਕਿ ਪਿਓਰਟੀ ਮਿਲੂਗੀ।
ਨਾ ਵੀਰੇ। ਯੈਸ।
ਪਿਓਰਟੀ ਮਿਲੂਗੀ।
ਹਮ
ਲੈ ਵੀ ਇਹਨਾਂ ਨਾਲ ਸੰਪਰਕ ਕਰ ਲਿਓ, ਢਿੱਲੋਂ ਡੈਰੀ ਫੀ Breed ਫੀ ਬਰੀਡ ਫਾਰਮ।
Breed breed farm.
ਹਾਂਜੀ, ਤੇ ਸਾਰਿਆਂ ਨੇ ਸਾਰੇ ਆਪਣੇ ਆਪਣੀਆਂ ਗੱਲਾਂ ਦੱਸਤੀਆਂ, ਤਾਂ ਹੁਣ ਕਿਰਪਾ ਕਰਕੇ ਬੇਨਤੀ ਹੈ ਜੀ ਤੇ ਵੀਡੀਓ ਸਾਰੀ ਦੇਖਿਆ ਕਰੋ ਜੀ। ਧੰਨਵਾਦ, ਮਿਲਦੇ ਆ ਅਗਲੇ ਪਾਰਟ ਦੇ ਨਾਲ।
ਬਾਏ।
ਬਾਏ।